ਇਲੈਕਸ਼ਨ ਇੱਕ ਛੋਟਾ ਜਿਹਾ ਪ੍ਰੋਸੈਸ ਹੈਗਾ। ਵੱਡੀ ਇਸ ਵੇਲੇ ਜਿਸ ਸੰਕਟ ਵਿੱਚ ਕੌਮ ਘਿਰੀ ਹੋਈ ਆ, ਉਹ ਮੋਰਲ ਰੀਜਨਰੇਸ਼ਨ, ਜਿਹੜੀ ਕੌਮ ਵਿੱਚ ਦੁਬਿਧਾ, ਜਿਹੜੀ ਕੌਮ ਖਾੜਕੂ ਲਹਿਰ ਦੇ ਖਾਤਮੇ ਤੋਂ ਬਾਅਦ ਇੱਕ ਟਰੌਮੇ 'ਚ ਰਹਿ ਰਹੀ ਹੈਗੀ ਆ, ਉਸ ਟਰੌਮੇ ਨੂੰ ਚੜ੍ਹਦੀ ਕਲਾ ਵਿੱਚ ਬਦਲਣ ਲਈ ਇੱਕ ਸਾਨੂੰ ਰੀਜਨਰੇਸ਼ਨ, ਮੋਰਲ ਰੀਜਨਰੇਸ਼ਨ, ਜਿਹੜੀ ਨੈਤਿਕ ਉਥਾਨ ਕਰੇ, ਨੈਤਿਕ ਆਤਮਿਕ ਬੁਲੰਦੀ ਕਰੇ, ਸੋ ਉਸ ਕਿਸਮ ਦੀ ਇੱਕ ਜਥੇਬੰਦੀ ਦੀ ਲੋੜ ਆ। ਜਾਂ ਜਿਹੜੇ ਸਿੱਖੀ ਦੀ ਸਪਿਰਿਟ ਦੀ ਭਾਵਨਾ ਨਹੀਂ ਸਮਝਦੇ, ਉਹ ਕਹਿੰਦੇ ਵੀ ਗੁਰੂ ਨੇ ਤਾਂ ਕਿਹਾ ਵੀ ਰੱਬ ਦਾ ਨਾਮ ਲਓ, ਕੋਈ ਰਾਜ ਨਹੀਂ ਚਾਹੀਦਾ, ਕੋਈ ਉਹ ਨਹੀਂ ਚਾਹੀਦਾ। ਬਿਲਕੁਲ ਗਲਤ ਆ। ਗੁਰੂ ਸਾਹਿਬ ਕਹਿੰਦੇ ਵੀ ਉਹ ਰਾਜ ਨਹੀਂ ਚਾਹੀਦਾ ਜਿਹੜਾ ਤੁਹਾਡੀ ਨੈਤਿਕਤਾ ਨੂੰ ਖਰਾਬ ਕਰ ਦੇਵੇ, ਜਿਹੜਾ ਤੁਹਾਡੇ ਕਰੈਕਟਰ ਨੂੰ ਭ੍ਰਿਸ਼ਟ ਕਰ ਦੇਵੇ, ਜਿਹੜਾ ਰਾਜ ਆ ਕੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਗਲੀਆਂ ਵਿੱਚ ਰੁਲਦੇ ਫਿਰਨ, ਉਹ ਰਾਜ ਨਹੀਂ ਚਾਹੀਦਾ।
ਹੂੰ ਹੂੰ
ਸੋ ਜੇ ਇਹੋ ਜਿਹੇ ਪੋਲੀਟੀਸ਼ੀਅਨ ਲਿਆਉਣੇ ਆ ਜਿਨ੍ਹਾਂ ਦੇ ਰਾਜ ਵਿੱਚ ਮੁੜ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਆ, ਫਿਰ ਸਾਨੂੰ ਇਹ ਰਾਜ ਨਹੀਂ ਚਾਹੀਦਾ। ਬਿਲਕੁਲ ਗਲਤ ਸੂਚਨਾਵਾਂ ਅਕਾਲ ਤਖਤ ਸਾਹਿਬ ਨੂੰ ਦੇ ਰਹੇ ਨੇ, ਬਿਲਕੁਲ ਗਲਤ ਆ ਜਿਹੜੇ ਹੱਥ ਕੰਡੇ ਅਪਣਾ ਰਹੇ ਨੇ। ਵਾਰ-ਵਾਰ ਇਹ ਕਹਿ ਰਹੇ ਆ ਵੀ ਭਾਰਤ ਸਰਕਾਰ ਆ ਜਿਹੜੀ, ਸਾਡਾ ਚੋਣ ਕਮਿਸ਼ਨ ਆ ਜਿਹੜਾ, ਉਹ ਸਾਨੂੰ ਰੱਦ ਕਰ ਦੇਗਾ। ਜੇ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੇਲੇ ਤੇ ਤਖਤ ਸਾਹਿਬਾਨ ਦੀ ਹਦੂਦ ਅੰਦਰ ਕਾਨਫਰੰਸ ਕਰਨ ਤੋਂ ਬਾਅਦ ਭਾਰਤ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ, ਫਿਰ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਭਰਤੀ ਕਰਨ ਤੇ ਕਿਉਂ ਐਕਸ਼ਨ ਆਏਗਾ? ਅਕਾਲੀ ਦਲ ਦਾ ਜਿਹੜਾ ਪ੍ਰਧਾਨ ਉਦੋਂ ਤੱਕ ਸੀ, ਉਸ ਦਿਨ ਉਹ ਪ੍ਰਧਾਨ ਸੀਗੇ ਇੱਕ ਤਰ੍ਹਾਂ ਨਾਲ ਕਿਸੇ ਵੀ ਢੰਗ ਨਾਲ। ਸੋ ਉਹ ਇਹ ਕਹਿ ਰਿਹਾ ਵੀ ਤੁਹਾਨੂੰ ਮੱਥਾ ਟੇਕਣ ਦੀ ਲੋੜ ਨਹੀਂ, ਤੁਸੀਂ ਸਿੱਧਾ ਰੈਲੀ ਵਿੱਚ ਆਓ। ਸੋ ਇਹ ਬਦਾਵਾ ਦੇਣ ਦਾ ਜਿਹੜਾ ਇੱਕ ਕਾਰਜ ਹੈਗਾ। ਸੁਖਬੀਰ ਅਸਲ ਵਿੱਚ ਉਸ ਦਿਨ ਜਿਹੜੀ ਉਹ ਰੈਲੀ ਨੂੰ ਜਿਹੜੀ ਸੰਬੋਧਨ ਕਰ ਰਹੇ ਆ, ਜਿਹੜੇ ਅਕਾਲੀ ਪੋਲਿਟਿਕਸ ਨੂੰ ਸਮਝਣ ਵਾਲੇ ਪੱਤਰਕਾਰ ਆ, ਉਹ ਕਹਿੰਦੇ ਵੀ ਅਸਲ ਸੁਖਬੀਰ ਸਿੰਘ ਉਹ ਉਦਣ ਬੋਲ ਰਿਹਾ,
ਜਿਹੜਾ ਉਹ ਛੋਟੇ ਜਿਹੇ ਇਕੱਠ ਨੂੰ ਜਾਂ ਇਨਵਾਈਟ ਕਰ ਰਹੇ ਸੀ ਜੀ।
ਹਾਂ, ਵੀ ਉਹ ਅਸਲ ਸੁਖਬੀਰ ਸਿੰਘ ਆ। ਜਿਹੜਾ ਅਕਾਲ ਤਖਤ ਤੇ ਬੈਠਾ ਸੁਖਬੀਰ ਸਿੰਘ ਸੀ, ਉਹ ਵਕਤੀ ਸੀ, ਹਨਾ, ਵੀ ਉਹ ਰੀਅਲ ਸੁਖਬੀਰ ਸਿੰਘ ਨਹੀਂ ਸੀ। ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਬਹੁਤ ਹੀ ਕੋਈ ਉੱਚ ਸ਼ਖਸੀਅਤ ਆ ਪੋਲਿਟਿਕਸ ਵਿੱਚ ਵੀ, ਉਹਨਾਂ ਨੇ ਇਹ ਪੇਸ਼ਕਸ਼ ਕਰੀ ਆ ਵੀ ਜੇ ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਵਜੋਂ ਅਸਤੀਫਾ ਦੇ ਦਿਓ, ਅਸੀਂ ਤੁਹਾਡਾ ਅਸਤੀਫਾ ਪ੍ਰਵਾਨ ਕਰ ਲਾਂਗੇ ਤੇ ਤੁਹਾਡੇ ਖਿਲਾਫ ਜਿਹੜੀ ਜਾਂਚ ਕਮੇਟੀ ਬਿਠਾਈ ਗਈ ਆ ਉਹ ਖਤਮ ਕਰ ਦਿੱਤੀ ਜਾਵੇਗੀ, ਤੁਸੀਂ ਸੁਰਖਰੂ ਹੋ ਕੇ ਆਪਣੀ ਜ਼ਿੰਦਗੀ ਆ ਜਿਹੜੀ ਜੀ ਸਕਦੇ ਹੈਗੇ ਆ। ਸੋ ਇਹ ਪੇਸ਼ਕਸ਼ ਜਿਹੜੀ ਆਈ ਸੀਗੀ, ਜਿਹੜੀ ਕਿ ਗਿਆਨੀ ਜੀ ਨੇ ਨਾ ਮਨਜ਼ੂਰ ਕਰ ਦਿੱਤੀ ਆ। ਗਿਆਨੀ ਜੀ ਨੇ ਅਸਤੀਫਾ ਦੇਣ ਤੋਂ ਬਿਲਕੁਲ ਨਾ ਕਰ ਦਿੱਤੀ ਹੈਗੀ ਆ।
ਸਿੱਖਾਂ ਨੂੰ ਜੇ ਸਿਧਾਂਤਕ ਪੱਖ ਤੋਂ ਚੋਣਾਂ ਤੋਂ ਰਹਿਤ ਕੋਈ ਨਾ ਕੋਈ ਪਾਰਟੀ ਜਾਂ ਕੋਈ ਨਾ ਕੋਈ ਇਸ ਤਰੀਕੇ ਦੀ ਸੰਸਥਾ ਸਿਰਜਣ ਦੀ ਲੋੜ ਹੈਗੀ ਹੈ, ਜਿਹੜੀ ਕਿ ਜਿੱਦਾਂ ਆਪਾਂ ਜੇ ਸਿੱਧੇ ਲਫ਼ਜ਼ਾਂ 'ਚ ਕਹਿ ਲਈਏ ਕਿ ਜਿਸ ਤਰ੍ਹਾਂ RSS ਹੈਗੀ ਹੈ, ਜੇ ਆਪਾਂ ਕਹਿ ਲਈਏ ਕਿ ਇਸ ਤਰ੍ਹਾਂ ਦੀ ਸਾਡੇ ਕੋਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੀ, ਜਾਂ ਅਕਾਲੀ ਦਲ ਵੀ ਜਿਹੜਾ ਪਹਿਲਾਂ ਸਟਾਰਟਿੰਗ ਦੇ ਵਿੱਚ ਚੋਣਾਂ ਦੇ ਵਿੱਚ ਨਹੀਂ ਸੀ ਆਇਆ, ਉਹ ਤੇ 1900 ਮੇਰਾ ਖਿਆਲ 37 ਦੇ ਲਾਗੇ ਚਾਗੇ ਆ ਕੇ ਚੋਣਾਂ ਦੇ ਵਿੱਚ ਜਿਹੜਾ ਆਉਂਦਾ ਹੈਗਾ ਹੈ, ਕੀ ਉਸ ਤਰ੍ਹਾਂ ਦੀ ਧਿਰ ਸਿਰਜਣ ਦੀ ਲੋੜ ਹੈਗੀ ਹੈ? ਦੂਜਾ ਕਿ ਸਰਕਾਰ ਫਿਰ ਉਸ ਤੇ ਕ੍ਰੈਕਡਾਊਨ ਨਹੀਂ ਕਰ ਦੇਵੇਗੀ, ਇਹਦੇ ਕੀ ਕਿਵੇਂ ਦੇਖਦੇ ਹੋ?
ਨਹੀਂ, ਦੇਖੋ, ਇਹ ਤੁਹਾਡਾ ਬਹੁਤ ਅਹਿਮ ਸਵਾਲ ਹੈਗਾ। ਸੋ ਜਿਹੜੀ ਸਮੁੱਚੀ ਸਿੱਖ ਪੋਲਿਟਿਕਸ ਆ, ਉਹਦਾ ਕੇਂਦਰੀ ਧੁਰਾ ਇਹ ਹੈਗੀ ਆ ਵੀ ਸਾਨੂੰ ਸਿਰਫ ਅਸੀਂ ਚੋਣਾਂ ਲੜਨ ਦਾ ਨਿਸ਼ਾਨਾ ਰੱਖ ਕੇ ਕਿਉਂ ਪਾਰਟੀਆਂ ਬਣਾ ਰਹੇ ਹਾਂ?
ਹਨਾ? ਠੀਕ ਹੈ, ਇਲੈਕਸ਼ਨ ਇੱਕ ਪ੍ਰੋਸੈਸ ਆ, ਹੱਥ ਦੀ ਇੱਕ ਉਂਗਲੀ ਆ, ਬਾਕੀ ਚਾਰ ਉਂਗਲੀਆਂ ਨੂੰ ਅਸੀਂ ਨਕਾਰ ਕਿਉਂ ਰਹੇ ਹਾਂ ਇੱਕ ਉਂਗਲੀ ਦੇ ਮਗਰ?
ਜੀ। ਹੂੰ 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 ਹੂੰ
ਇਲੈਕਸ਼ਨ ਇੱਕ ਛੋਟਾ ਜਿਹਾ ਪ੍ਰੋਸੈਸ ਹੈਗਾ। ਵੱਡੀ ਇਸ ਵੇਲੇ ਜਿਸ ਸੰਕਟ ਵਿੱਚ ਕੌਮ ਘਿਰੀ ਹੋਈ ਆ, ਉਹ ਮੋਰਲ ਰੀਜਨਰੇਸ਼ਨ, ਜਿਹੜੀ ਕੌਮ ਵਿੱਚ ਦੁਬਿਧਾ, ਜਿਹੜੀ ਕੌਮ ਖਾੜਕੂ ਲਹਿਰ ਦੇ ਖਾਤਮੇ ਤੋਂ ਬਾਅਦ ਇੱਕ ਟਰੌਮੇ 'ਚ ਰਹਿ ਰਹੀ ਹੈਗੀ ਆ, ਉਸ ਟਰੌਮੇ ਨੂੰ ਚੜ੍ਹਦੀ ਕਲਾ ਵਿੱਚ ਬਦਲਣ ਲਈ ਇੱਕ ਸਾਨੂੰ ਰੀਜਨਰੇਸ਼ਨ, ਮੋਰਲ ਰੀਜਨਰੇਸ਼ਨ, ਜਿਹੜੀ ਨੈਤਿਕ ਉਥਾਨ ਕਰੇ, ਨੈਤਿਕ ਆਤਮਿਕ ਬੁਲੰਦੀ ਕਰੇ, ਸੋ ਉਸ ਕਿਸਮ ਦੀ ਇੱਕ ਜਥੇਬੰਦੀ ਦੀ ਲੋੜ ਆ।
ਜੀ। ਹੂੰ ਹੂੰ
ਜਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਦੇ ਸੰਦਰਭ ਵਿੱਚ RSS ਹੈਗੀ ਆ, RSS ਕਦੇ ਵੀ ਆਪ ਚੋਣ ਨਹੀਂ ਲੜਦੀ।
ਜੀ।
ਉਹਦੇ ਵਿੱਚ ਸ਼ਾਮਲ ਹੋਣ ਵਾਲਾ ਹਰ ਵਿਅਕਤੀ ਪਹਿਲਾਂ ਹੀ ਲਿਖ ਕੇ ਦਿੰਦਾ ਵੀ ਮੇਰਾ ਚੋਣਾਂ ਵਾਲੇ ਸਿਸਟਮ ਵਿੱਚ ਕੋਈ ਵੀ ਇਰਾਦਾ ਨਹੀਂ ਹੈ, ਮੈਂ ਚੋਣਾਂ ਲੜਨ ਦੀ ਇੱਛਾ ਨਹੀਂ ਰੱਖਦਾ। ਸੋ ਸਾਨੂੰ ਵੀ ਸਿੱਖਾਂ ਨੂੰ, ਅਸੀਂ ਹਰ ਪਾਰਟੀ, ਹਰ ਸੰਸਥਾ, 2027 ਦੀਆਂ ਚੋਣਾਂ ਆ ਗਈਆਂ ਜੀ, 2024 ਦੀਆਂ ਆ ਗਈਆਂ ਜੀ, ਸਾਡਾ ਸਾਰਾ ਧਿਆਨ ਚੋਣਾਂ ਤੇ ਹੀ ਕਿਉਂ ਕੇਂਦਰਿਤ ਆ?
ਹੂੰ ਹੂੰ
ਕੌਮ ਦੀ ਹੋਂਦ, ਕੌਮ ਦੀ ਹੋਣੀ, ਕੌਮ ਦੀ ਵਿਦਵਤਾ, ਕੌਮ ਦੀ ਐਜੂਕੇਸ਼ਨ, ਕੌਮ ਦਾ ਇੰਟੈਲੈਕਟ, ਕੌਮ ਦਾ ਸਾਹਿਤ, ਕੌਮ ਦਾ ਨਿਆਰਾਪਣ, ਕੌਮ ਦੇ ਝੰਡੇ ਬੁੰਗੇ, ਕੌਮ ਦੇ ਐਥਨੋ ਸਿੰਬਲਿਜ਼ਮ, ਇਹ ਕਿਉਂ ਨਹੀਂ ਆ ਰਹੇ?
ਹੂੰ ਜੀ। ਹੂੰ ਹੂੰ ਹੂੰ
ਅਸੀਂ ਸਾਰਾ ਕੁਝ ਓਨਲੀ ਐਂਡ ਓਨਲੀ ਚੋਣਾਂ ਤੇ ਕਿਉਂ ਨਿਰਭਰ ਕਰ ਰਹੇ ਹਾਂ? ਜਦੋਂ ਅਸੀਂ ਚੋਣਾਂ ਤੇ ਨਿਰਭਰ ਕਰ ਰਹੇ ਹੈਗੇ ਹਾਂ, ਫਿਰ ਇਹ ਹੈਗਾ ਵੀ ਸਾਨੂੰ ਉਸ ਸਿਸਟਮ ਦਾ, ਕਰਪਟ ਸਿਸਟਮ ਦਾ ਹਿੱਸਾ ਬਣਨਾ ਪੈਂਦਾ।
ਹੂੰ ਹੂੰ
ਚੋਣਾਂ ਇੱਕ ਪਾਰਟ ਨੇ, ਉਹ ਮੈਦਾਨ ਖਾਲੀ ਨਹੀਂ ਛੱਡਿਆ ਜਾਣਾ ਚਾਹੀਦਾ। ਉਹ ਮੈਦਾਨ ਖਾਲੀ ਰਹਿ ਰਿਹਾ ਇਸ ਕਰਕੇ ਰਹਿ ਰਿਹਾ ਵੀ ਸਾਡੇ ਰਾਜਨੀਤੀਵਾਨ ਨੈਤਿਕ ਤੌਰ ਤੇ ਬੁਲੰਦ ਕਿਰਦਾਰ ਦੇ ਨਹੀਂ ਨੇ।
ਜੀ ਜੀ।
ਅਕਾਲੀ ਦਲ ਦਾ ਸੰਕਟ ਇਹ ਆ ਵੀ ਇਹਨੇ ਇੰਨੇ ਕਰਪਟ, ਐਨੇ ਲਾਲਚੀ, ਐਨੇ ਲਾਲਸੀ ਔਰ ਇੰਨੇ ਬਿਯੋਂਡ ਕਰੈਕਟਰ ਆ ਜਿਹੜੇ ਬੰਦੇ, ਉਹ ਪੈਦਾ ਕਰ ਦਿੱਤੇ ਆ।
ਹੂੰ ਹੂੰ
ਭਾਰਤ ਦਾ ਰਾਜਨੀਤਿਕ ਸਿਸਟਮ ਇਹੋ ਜਿਹੇ ਬੰਦੇ ਪੈਦਾ ਕਰੇਗਾ।
ਜੀ।
ਜੇ ਅਸੀਂ ਇਸ ਸਿਸਟਮ ਵਿੱਚ ਸਿਰਫ ਚੋਣਾਂ ਲੜਨ ਵਾਲੇ ਧਿਰਾਂ ਰੱਖਣੀਆਂ ਨੇ, ਤਾਂ ਉਹ ਅੰਮ੍ਰਿਤਪਾਲ ਸਿੰਘ ਦੇ ਹਮਾਇਤੀ ਵੀ ਉਹੀ ਕੁਝ ਕਰਨਗੇ ਜੋ ਆਮ ਆਦਮੀ ਪਾਰਟੀ ਦੇ MLA ਕਰ ਰਹੇ ਆ।
ਹੂੰ ਹੂੰ ਮਤਲਬ ਉਹ ਸਿਸਟਮ ਤੁਸੀਂ ਕਹਿੰਦੇ ਕਿ ਇਸ ਤਰ੍ਹਾਂ ਦਾ ਹੈਗਾ।
ਹਾਂ, ਸਿਸਟਮ ਜੋ ਜਦੋਂ ਤੱਕ ਮੋਰਲੀ ਰੀਜਨਰੇਟ ਹੋ ਕੇ ਇੱਕ ਇੱਕ ਕੁੰਡਾ ਨਹੀਂ ਰਹੇਗਾ ਰਾਜਨੀਤੀਵਾਨਾਂ ਤੇ, ਚਾਹੇ ਉਹ ਅਕਾਲ ਤਖਤ ਦਾ, ਚਾਹੇ ਇੱਕ ਕਮੇਟੀ ਦਾ, ਜਿਹੜੀ ਨੈਤਿਕ ਬੁਲੰਦ ਕਿਰਦਾਰ ਦੇ ਲੋਕਾਂ ਨੂੰ ਪ੍ਰਣਾਈ ਹੋਈ ਹੋਵੇ, ਉਦੋਂ ਪੋਲੀਟੀਸ਼ੀਅਨ ਭਟਕਣਗੇ।
ਹੂੰ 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 ਜੀ। ਹੂੰ ਮਤਲਬ ਉਹਨਾਂ ਨੂੰ ਆਪ ਕਿਤੇ ਨਾ ਕਿਤੇ ਚੋਣ ਲੜਨ ਦਾ ਲਾਲਚ ਨਾ ਹੋਵੇ ਕਿ ਵੀ ਅਸੀਂ ਜਿਹੜਾ ਹੈਗਾ ਵੀ ਐਮਪੀ ਬਣਨਾ ਜਾਂ ਐਮਐਲਏ ਬਣਨਾ ਹੈਗਾ।
ਹਾਂ, ਬਿਲਕੁਲ ਬਿਲਕੁਲ। ਹਾਂ, ਉਹਦੇ ਚੋਂ ਇੱਕ ਗੁਰੂ ਸਾਹਿਬ ਦਾ ਸ਼ਬਦ ਆਉਂਦਾ ਵੀ ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ।
ਹੂੰ ਹੂੰ ਜੀ।
ਆਮ ਤੌਰ ਤੇ ਜਿਹੜੇ ਜਿਹੜੇ ਸਿੱਖ ਵਿਰੋਧੀ ਨੇ ਜਾਂ ਜਿਹੜੇ ਸਿੱਖੀ ਦੀ ਸਪਿਰਿਟ ਦੀ ਭਾਵਨਾ ਨਹੀਂ ਸਮਝਦੇ, ਉਹ ਕਹਿੰਦੇ ਵੀ ਗੁਰੂ ਨੇ ਤਾਂ ਕਿਹਾ ਵੀ ਰੱਬ ਦਾ ਨਾਮ ਲਓ, ਕੋਈ ਰਾਜ ਨਹੀਂ ਚਾਹੀਦਾ, ਕੋਈ ਉਹ ਨਹੀਂ ਚਾਹੀਦਾ।
ਹੂੰ ਹੂੰ
ਬਿਲਕੁਲ ਗਲਤ ਆ।
ਹੂੰ ਹੂੰ
ਗੁਰੂ ਸਾਹਿਬ ਕਹਿੰਦੇ ਵੀ ਉਹ ਰਾਜ ਨਹੀਂ ਚਾਹੀਦਾ ਜਿਹੜਾ ਤੁਹਾਡੀ ਨੈਤਿਕਤਾ ਨੂੰ ਖਰਾਬ ਕਰ ਦੇਵੇ, ਜਿਹੜਾ ਤੁਹਾਡੇ ਕਰੈਕਟਰ ਨੂੰ ਭ੍ਰਿਸ਼ਟ ਕਰ ਦੇਵੇ, ਜਿਹੜਾ ਰਾਜ ਆ ਕੇ ਤੁਹਾਡੇ ਗੁਰੂ ਗ੍ਰੰਥ ਸਾਹਿਬ ਦੇ ਪੱਤਰੇ ਗਲੀਆਂ ਵਿੱਚ ਰੁਲਦੇ ਫਿਰਨ, ਉਹ ਰਾਜ ਨਹੀਂ ਚਾਹੀਦਾ।
ਜੀ। ਹੂੰ ਹੂੰ
ਸੋ ਜੇ ਇਹੋ ਜਿਹੇ ਪੋਲੀਟੀਸ਼ੀਅਨ ਲਿਆਉਣੇ ਆ ਜਿਨ੍ਹਾਂ ਦੇ ਰਾਜ ਵਿੱਚ ਮੁੜ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ ਆ, ਫਿਰ ਸਾਨੂੰ ਇਹ ਰਾਜ ਨਹੀਂ ਚਾਹੀਦਾ।
ਹੂੰ ਜਦੋਂ ਆਪਾਂ ਕਹਿ ਲਈਏ ਕਿ ਥੋੜਾ ਜਿਹਾ ਹੋਰ ਪਿੱਛੇ ਚੱਲੀਏ ਕਿ ਜਦੋਂ ਦੀਪ ਸਿੰਘ ਸਿੱਧੂ ਨੇ ਜਦੋਂ ਵਾਰਿਸ ਪੰਜਾਬ ਦੇ ਜਥੇਬੰਦੀ ਬਣਾਈ ਸੀ, ਉਦੋਂ ਉਹਨੇ ਵੀ ਸ਼ਾਇਦ, ਕਿਉਂਕਿ ਚੋਣਾਂ ਦਾ ਉਹਨੇ ਕਿਹਾ ਸੀ ਕਿ ਅਸੀਂ ਨਹੀਂ ਜਾਵਾਂਗੇ, ਫਿਰ ਜਾਂ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਵੀ ਉਹਨੂੰ ਟੇਕ ਓਵਰ ਕਰਦੇ ਹੈਗੇ ਆ, ਉਹ ਵੀ ਉਦੋਂ ਇਸੇ ਤਰੀਕੇ ਦੇ ਨਾਲ ਹੀ ਕਰਦੇ ਆ।
ਨਹੀਂ ਲੜਨਾ, ਬਿਲਕੁਲ
ਫਿਰ ਜੇ ਮੰਨ ਲਓ ਕਿ ਇਸ ਤਰ੍ਹਾਂ ਦੀ ਕੋਈ ਜਥੇਬੰਦੀ ਬਣ ਜਾਂਦੀ ਹੈਗੀ ਆ, ਫਿਰ ਕੀ ਉਹਦਾ ਕਰੈਕਡਾਊਨ ਨਹੀਂ ਹੋਏਗਾ ਕਿ ਜਦੋਂ ਆਪਾਂ ਕਹਿ ਲਈਏ ਕਿ ਉਹਦੇ ਬੋਲਬਾਲੇ ਹੋਣ ਲੱਗ ਪਏ, ਭਾਵੇਂ ਕਿ ਉਹ ਚੋਣਾਂ ਦੇ ਵਿੱਚ ਨਹੀਂ ਜਾ ਰਹੀ ਹੈਗੀ, ਜਿਸ ਤਰ੍ਹਾਂ ਇਹਨਾਂ ਦੇ ਨਾਲ ਹੋਇਆ ਹੈਗਾ?
ਨਹੀਂ, ਮੈਨੂੰ ਲੱਗਦਾ ਦੇਖੋ ਸੰਭਾਵਨਾਵਾਂ ਸਾਰੀਆਂ ਨੇ।
ਹੂੰ
ਹੁਣ ਤੁਸੀਂ ਦੇਖੋ ਵੀ ਦਲ ਖਾਲਸਾ ਕੰਮ ਕਰਦਾ, ਦਲ ਖਾਲਸਾ ਚੋਣਾਂ ਨਹੀਂ ਲੜਦਾ, ਉਹ ਇੱਕੋ ਸਿਧਾਂਤਕ ਜਥੇਬੰਦੀ ਦੇ ਤੌਰ ਤੇ ਕੰਮ ਕਰਦਾ, ਉਹਦੇ ਬਹੁਤ ਵੱਡਾ ਕਰੈਕਡਾਊਨ ਨਹੀਂ ਹੋ ਰਿਹਾ, ਹਨਾ।
ਹੂੰ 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 ਹੂੰ
ਸੋ ਜਦੋਂ ਤੁਸੀਂ ਇਹ ਸਾਰਾ ਜਿਹੜਾ ਕਰੈਕਡਾਊਨ ਵਾਲਾ ਸਿਸਟਮ ਆ ਵੀ UAPA ਲੱਗਣਾ, ਮਾਘੀ ਦੀ ਰੈਲੀ ਨਾ ਹੋਣ ਦੇਣੀ, ਅਸਲ 'ਚ ਉਹ ਚਾਹ ਰਹੇ ਆ ਵੀ ਖਦੇੜ ਦੋ ਇੱਕ ਤਰ੍ਹਾਂ ਨਾਲ, ਜਿਹੜੀਆਂ ਸਾਨੂੰ ਧਿਰਾਂ ਚਾਹੀਦੀਆਂ ਨੇ ਉਹੀ ਆਉਣ।
ਹੂੰ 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 ਹੂੰ
ਸੋ ਸਿਧਾਂਤਕ ਜਥੇਬੰਦੀ ਦੀ ਲੋੜ ਹੈ। ਸਿਧਾਂਤਕ ਜਥੇਬੰਦੀ ਤੋਂ ਬਿਨਾਂ ਜਿਹੜੀ ਪੋਲਿਟਿਕਸ ਆ ਉਹ ਉੱਚ ਪਾਏ ਦੀ ਸਿੱਖੀ ਕਿਰਦਾਰ ਦੀ ਨਹੀਂ ਹੋਏਗੀ।
ਹੂੰ ਹੂੰ
ਅਸੀਂ ਪਿਛਲੇ 40 ਸਾਲਾਂ ਦੀ ਰਾਜਨੀਤੀ ਚੋਂ ਇਹ ਦੇਖ ਰਹੇ ਹਾਂ, ਕਰੈਕਡਾਊਨ ਹੋਣਾ ਜਾਂ ਨਾ ਹੋਣਾ ਉਹ ਤੇ ਡਿਪੈਂਡ ਕਰਦਾ ਵੀ ਤੁਸੀਂ ਕਿਹਨਾਂ ਸ਼ਖਸੀਅਤਾਂ ਰਾਹੀਂ, ਕਿਹਨਾਂ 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 ਜਿਹੜੀ ਹੈਗੀਆਂ ਵੀ ਜਿਹੜੇ ਨਿਸ਼ਾਨੇ ਆ ਉਹਨਾਂ ਰਾਹੀਂ, ਕਿਹੜੀਆਂ ਤੁਹਾਡੀਆਂ ਜਿਹੜੀਆਂ ਸਿਧਾਂਤਕ ਪੋਜੀਸ਼ਨਾਂ ਨੇ ਉਹਨਾਂ ਰਾਹੀਂ। ਤੁਸੀਂ ਸਿਧਾਂਤਕ ਪੋਜੀਸ਼ਨਾਂ ਇੰਨੀਆਂ ਜਿਹੜੀਆਂ ਖਤਰਨਾਕ ਨਾ ਰੱਖੋ ਹਾਲ ਦੀ ਘੜੀ ਜਿਹਦੇ ਤੇ ਸਟੇਟ ਕਰੈਕਡਾਊਨ ਕਰ ਸਕਦੀ ਆ।
ਹੂੰ ਜੀ ਜੀ
ਤੁਸੀਂ ਜਿਸ ਤਰ੍ਹਾਂ ਖਾਲਸਾ ਜੀ ਦੇ ਬੋਲਬਾਲੇ ਜਾਂ ਸਿੱਖ ਰਹਿਣੀ ਦਾ, ਸਿੱਖ ਸਾਹਿਤ ਦਾ, ਸਿੱਖ ਇਕਨੋਮੀ ਦਾ, ਜਾਂ ਇਸ ਤਰ੍ਹਾਂ ਦੇ ਜਿਹੜੇ ਜਿਸ ਤਰ੍ਹਾਂ RSS seminar ਲਾਉਂਦੀ ਹੈਗੀ ਆ, ਸੋ ਉਹਨਾਂ ਸੈਮੀਨਾਰਾਂ ਰਾਹੀਂ ਰਾਜਨੀਤੀਵਾਨਾਂ ਦਾ ਕਰੈਕਟਰ ਬੁਲੰਦ ਕਰੋ, ਉਹ ਤੋਂ ਬਾਅਦ ਉਹ ਰਾਜਨੀਤੀ ਬਣਾਉਣ।
ਹੂੰ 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 ਹੂੰ
ਜਿਹੜੇ RSS ਦੇ ਸਕੇਲ ਵਿੱਚੋਂ ਪਾਸ ਹੋ ਜਾਂਦੇ ਆ ਉਹ BJP ਵਿੱਚ ਜਾਂਦੇ ਆ, ਨਾ ਕਿ ਪਹਿਲਾਂ BJP ਵਿੱਚ ਜਾਂਦੇ ਆ ਤੇ ਉਹ ਕਰੈਕਟਰਲੈਸਨੈਸ ਕਰਦੇ ਆ। ਬੇਸ਼ੱਕ BJP ਵਿੱਚ ਵੀ ਬਹੁਤ ਕਰੈਕਟਰਲੈਸਨੈਸ ਆ ਗਈ ਹੈ, ਪਰ ਫਿਰ ਵੀ RSS ਦਾ ਕੁੰਡਾ ਉਹਨਾਂ ਨੂੰ ਰੋਕ ਕੇ ਰੱਖਦਾ।
ਜੀ ਹੂੰ ਜੀ ਬਿਲਕੁਲ ਜੀ, ਦੇਖਦੇ ਹਾਂ ਕੀ ਕੁਝ ਆਉਣ ਵਾਲੇ ਦਿਨਾਂ ਦੇ ਵਿੱਚ ਹੁੰਦਾ ਹੈਗਾ ਇਸ ਸਾਰੀ ਚੀਜ਼ ਨੂੰ ਲੈ ਕੇ। ਦੂਜੇ ਬੰਨੇ ਜੇ ਆਪਾਂ ਕਹੀਏ ਕਿ ਤੁਹਾਨੂੰ ਯਾਦ ਹੋਵੇਗਾ ਕਿ ਜਥੇਦਾਰ ਸਾਹਿਬ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਸੀ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਕਿ ਜਦੋਂ ਪੱਤਰਕਾਰ ਬਹੁਤ ਸਾਰੇ ਸਵਾਲ ਪੁੱਛਦੇ ਨੇ ਤੇ ਉਹਨਾਂ ਨੇ ਦੋ ਟੁਕ ਗੱਲ ਕਲੀਅਰ ਕਰ ਦਿੱਤੀ ਸੀ ਕਿ ਜਿਹੜੇ ਫੈਸਲੇ ਹੈਗੇ ਨੇ 2 ਦਸੰਬਰ ਵਾਲੇ, ਉਹ ਇਨ ਬਿਨ ਇਸੇ ਤਰੀਕੇ ਦੇ ਨਾਲ ਜਿਹੜੇ ਨੇ ਲਾਗੂ ਹੋਣੇ ਚਾਹੀਦੇ ਨੇ, ਉਸ ਦੇ ਵਿੱਚ ਕਿਸੇ ਨੂੰ ਕੋਈ ਛੂਟ ਜਿਹੜੀ ਹੈ ਉਹ ਨਹੀਂ ਦਿੱਤੀ ਗਈ। ਤੇ ਅਗਲੇ ਹੀ 2-3 ਦਿਨਾਂ ਦੇ ਅੰਦਰ ਅੰਦਰ ਆਪਾਂ ਦੇਖਿਆ ਕਿ ਕਿਵੇਂ ਅਕਾਲੀ ਦਲ ਦੀ ਪੂਰੀ ਟੀਮ ਜਿਹੜੀ ਹੈ ਉੱਥੇ ਚਲੇ ਜਾਂਦੀ ਹੈ। ਸਰਦਾਰ ਅਵਤਾਰ ਸਿੰਘ ਜੀ, ਜਥੇਦਾਰ ਸਾਹਿਬ ਤੇ ਬਹੁਤ ਸਾਰੇ ਆਪਾਂ ਕਹਿ ਲਈਏ ਕਿ 2 ਦਸੰਬਰ ਤੋਂ ਲੈ ਕੇ ਤੇ 6 ਜਨਵਰੀ ਤੱਕ ਬਹੁਤ ਸਾਰੇ ਜਿਹੜੇ ਸਵਾਲ ਕਿਤੇ ਨਾ ਕਿਤੇ ਉੱਠ ਰਹੇ ਸੀ, ਬਹੁਤ ਸਾਰੇ ਲੋਕਾਂ ਨੂੰ, ਬਹੁਤ ਸਾਰੇ ਚਿੰਤਕਾਂ ਨੂੰ ਇਹ ਲੱਗ ਰਿਹਾ ਸੀ ਕਿ ਸ਼ਾਇਦ ਕਿਤੇ ਇਸ ਤਰ੍ਹਾਂ ਦਾ ਨਹੀਂ ਹੋ ਗਿਆ ਕਿ ਚੀਜ਼ਾਂ ਜਿਹੜੀਆਂ ਮੈਨੇਜ ਹੋ ਗਈਆਂ ਨੇ, ਪਰ ਉਹਨਾਂ ਨੇ ਪੂਰੀ ਆਪਾਂ ਕਹਿ ਲਈਏ ਕਿ ਧੁੰਦ ਜਿਹੜੀ ਹੈ ਉਹ ਸਾਰੀ ਉੱਠ ਗਈ, ਘੱਟਾ ਜਿਹੜਾ ਉਹ ਸਾਰਾ ਚੱਕ ਦਿੱਤਾ। ਕਿਵੇਂ ਦੇਖਦੇ ਹੋ, ਆਪਣੇ ਸਟੈਂਡ ਤੇ ਉਹ ਖੜੇ ਰਹੇ ਔਰ ਅਕਾਲੀ ਦਲ ਨੂੰ ਦੁਬਾਰਾ ਉੱਥੇ ਜਾਣਾ ਪੈ ਗਿਆ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ, ਇਸੇ ਕਰਕੇ ਹੀ ਆ ਵੀ ਉਹ ਅਸਤੀਫਾ ਜਿਹੜਾ ਪ੍ਰਵਾਨ ਕਰਨਾ ਪਿਆ। ਸੋ 6 ਜਨਵਰੀ ਨੂੰ ਸਿੰਘ ਸਾਹਿਬ ਨੇ, ਅਸੀਂ ਵਾਰ-ਵਾਰ ਕਹਿ ਰਿਹਾ ਸੀਗਾ ਵੀ ਸਿੰਘ ਸਾਹਿਬ ਤੇ ਆਪਾਂ ਵਿਸ਼ਵਾਸ ਰੱਖੀਏ, ਦੋਵਾਂ ਸਿੰਘ ਸਾਹਿਬਾਨ ਤੇ।
ਜੀ।
ਸੋ ਅਸੀਂ ਕਦੀ ਵੀ ਉਹਨਾਂ ਦੀ ਜਿਹੜੀ ਹੈਗੀ ਇਮਾਨਦਾਰੀ ਔਰ ਉਹਨਾਂ ਦੀ ਪ੍ਰਤੀਬੱਧਤਾ ਤੇ ਸ਼ੰਕਾ ਨਹੀਂ ਖੜਾ ਕਰਿਆ। ਹਾਲਾਂਕਿ ਸਾਡੇ ਬਹੁਤ ਸਾਰੇ ਸੋਰਸਸ ਜਿਹੜੇ ਬਹੁਤੇ ਉਦਾਰ ਨੇ ਹਨਾ, ਉਹ ਲਗਾਤਾਰ ਸਿੰਘ ਸਾਹਿਬ ਬਾਰੇ ਤਿੱਖੀਆਂ ਟਿੱਪਣੀਆਂ ਕਰਦੇ ਸੀ ਵੀ ਉਹ ਮੈਨੇਜ ਹੋ ਰਹੇ ਆ, ਬਾਦਲ ਪਰਿਵਾਰ ਨਾਲ ਰਲੇ ਹੋਏ ਨੇ।
ਹੂੰ ਹੂੰ
ਪਰ 6 ਜਨਵਰੀ ਨੂੰ ਉਹਨਾਂ ਨੇ ਸਪਸ਼ਟ ਕਰ ਦਿੱਤਾ ਵੀ 2 ਦਸੰਬਰ ਵਾਲੇ ਜਿਹੜੇ ਹੁਕਮਨਾਮੇ ਆ ਜਿਉਂ ਦੇ ਤਿਉਂ ਇਨ ਬਿਨ ਵਰਡ ਬਾਈ ਵਰਡ ਆ ਜਿਹੜੇ ਲਾਗੂ ਹੋਣੇ ਚਾਹੀਦੇ ਆ।
ਹੂੰ
ਦੂਸਰਾ, ਉਹਨਾਂ ਨੇ ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦੀ ਹਮਾਇਤ ਵਿੱਚ ਆਉਂਦਿਆਂ ਕਿਹਾ ਵੀ ਗਿਆਨੀ ਹਰਪ੍ਰੀਤ ਸਿੰਘ ਦੀ ਜਾਂਚ ਕਰਨ ਦਾ ਸ਼੍ਰੋਮਣੀ ਕਮੇਟੀ ਨੂੰ ਕੋਈ ਵੀ ਅਧਿਕਾਰ ਨਹੀਂ ਹੈ।
ਹੂੰ ਜੀ।
ਜੇ ਕਿਸੇ ਸਿੰਘ ਸਾਹਿਬਾਨ ਦੇ ਖਿਲਾਫ ਕੋਈ ਸ਼ਿਕਾਇਤ ਹੈ ਤਾਂ ਉਹ ਤਖਤ ਸਾਹਿਬਾਨ ਦੀ ਕਮੇਟੀ ਹੈ ਜਿਹੜੀ ਕਰ ਸਕਦੀ ਹੈ।
ਹੂੰ
ਔਰ ਉਹਨਾਂ ਨੇ ਇਹ ਵੀ ਕਿਹਾ ਵੀ ਜਦੋਂ ਗਿਆਨੀ ਜੀ ਨੇ ਦਮਦਮਾ ਸਾਹਿਬ ਦੀ ਹਜ਼ੂਰੀ ਵਿੱਚ, ਪੰਜ ਪਿਆਰਿਆਂ ਦੀ ਹਜ਼ੂਰੀ ਵਿੱਚ ਆਪਣੀ ਸਾਰੀ ਗੱਲ ਸਪਸ਼ਟ ਕਰ ਦਿੱਤੀ ਆ, ਤਾਂ ਹੁਣ ਕਿਸੇ ਵੀ ਜਾਂਚ ਦੀ ਕੋਈ ਵੀ ਜਿਹੜੀ ਤੋਕਾ ਨਹੀਂ ਰਹਿ ਜਾਂਦੀ। ਸੋ ਸਿੰਘ ਸਾਹਿਬ ਜੀ ਨੇ ਅਸੀਂ ਕਹਿ ਸਕਦੇ ਹਾਂ ਵੀ 2 ਦਸੰਬਰ ਦੇ ਹੁਕਮਨਾਮਿਆਂ ਪ੍ਰਤੀ ਆਪਣੀ ਜਿਹੜੀ ਸਪਸ਼ਟਤਾ ਬਿਲਕੁਲ ਕਲੀਅਰ ਕਰ ਦਿੱਤੀ ਹੈ। ਅਕਾਲੀ ਦਲ ਨੂੰ ਇਸੇ ਤਰ੍ਹਾਂ ਹੁਣ ਇਹ ਕਰਨਾ ਪਵੇਗਾ। ਅਕਾਲੀ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਹੋ ਗਿਆ, ਪਰ 2-3 ਦਿਨਾਂ ਬਾਅਦ ਹੀ ਦਲਜੀਤ ਸਿੰਘ ਚੀਮਾ, ਜਿਹੜੇ ਕਿ ਅਕਾਲੀ ਦਲ ਨੇ ਹੁਣ ਆਪਣਾ ਇੱਕ ਨਵੇਂ ਲੀਡਰ ਦੇ ਤੌਰ ਤੇ ਉਭਾਰੇ ਨੇ, ਵੀ ਉਹ ਸਾਰੀ ਸਥਿਤੀ ਨੂੰ ਮੈਨੇਜ ਕਰ ਰਹੇ ਆ।
ਹੂੰ
ਅਸੀਂ ਵਾਰ-ਵਾਰ ਕਹਿੰਦੇ ਹਾਂ ਅਕਾਲੀ ਦਲ ਨੂੰ ਇਸ ਖਤਰਨਾਕ ਸਥਿਤੀ ਵਿੱਚ ਲਿਜਾਣ ਲਈ ਇਹ ਤਿੰਨ ਬੰਦਿਆਂ ਵਿੱਚੋਂ ਇੱਕ ਦਲਜੀਤ ਸਿੰਘ ਚੀਮਾ ਵੀ ਹੈਗੇ ਸੀ, ਉਹ ਦੁਬਾਰੇ ਆ ਜਿਹੜੇ ਫੋਰ ਫਰੰਟ ਤੇ ਆ ਗਏ ਹੋਏ ਨੇ।
ਹੂੰ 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 ਹੂੰ
ਉਹਨਾਂ ਨੇ ਸਿੰਘ ਸਾਹਿਬਾਨ ਨਾਲ ਜਿਹੜੀ ਮੁਲਾਕਾਤ ਕਰੀ ਹੈਗੀ ਆ ਔਰ ਉਹ ਤੋਂ ਬਾਅਦ ਇਹ ਸੰਕੇਤ ਦਿੱਤਾ, ਇਹ ਮੈਸੇਜ ਦੇਣ ਦੀ ਕੋਸ਼ਿਸ਼ ਕਰੀ ਆ ਵੀ ਸਿੰਘ ਸਾਹਿਬਾਨ ਨੇ ਸਾਡੀ ਇਹ ਗੱਲ ਮੰਨ ਲਈ ਹੈ ਵੀ 7 ਮੈਂਬਰੀ ਕਮੇਟੀ ਅਕਾਲ ਤਖਤ ਵਾਲੀ ਨਹੀਂ ਹੋਏਗੀ, ਅਸੀਂ ਆਪਣੀ ਇੱਕ ਪਾਰਟੀ ਦੀ ਕਮੇਟੀ ਬਣਾਵਾਂਗੇ।
ਹੂੰ ਮਤਲਬ ਆਪਾਂ ਦੇਖਿਆ ਕਿ ਪਹਿਲਾਂ ਵੀ ਇਹੀ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਗਈ, ਜਿੰਨੀ ਵਾਰ ਵੀ ਉਹ ਜਾਂਦੇ ਸੀ ਬਾਹਰ ਆ ਕੇ ਕੋਈ ਇਦਾਂ ਹੀ ਸ਼ਗੂਫਾ ਜਿਹਾ ਛੱਡ ਦਿੰਦੇ ਸੀ। ਉਹ ਦਿਖਾ ਰਹੇ ਸੀ ਕਿ ਸ਼ਾਇਦ ਜਥੇਦਾਰ ਸਾਹਿਬ ਜੋ ਕਹਿੰਦੇ ਨੇ ਉਹਦੇ ਨਾਲ ਐਗਰੀ ਹੈਗੇ ਨੇ। ਉਹਨਾਂ ਤੇ ਉਹਨਾਂ ਨੇ ਆਪਣਾ 6 ਤਰੀਕ ਨੂੰ ਜਿਹੜਾ ਜਥੇਦਾਰ ਸਾਹਿਬ ਨੇ ਇੱਕ ਵਿਰਾਮ ਲਗਾ ਦਿੱਤਾ ਕਿ ਅਸੀਂ ਉਹਨਾਂ ਨੂੰ ਕੋਈ ਹੋਰ ਟਾਈਮ ਨਹੀਂ ਦਿੱਤਾ, ਕੋਈ ਇਸ ਤਰ੍ਹਾਂ ਦਾ ਨਹੀਂ ਹੋਇਆ, ਫੈਸਲੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ। ਫਿਰ ਉਹੀ ਕੰਮ ਦੁਬਾਰਾ ਜਿਹੜਾ ਕੀਤਾ ਗਿਆ ਹੈ, ਕੀ ਚੱਲ ਕੀ ਰਿਹਾ ਹੈ?
ਹਾਂ, ਦੇਖੋ, ਇਹ ਸਾਰਾ ਕੁਝ ਸੁਖਬੀਰ ਸਿੰਘ ਬਾਦਲ ਦੀਆਂ ਹਦਾਇਤਾਂ ਤੇ ਹੋ ਰਿਹਾ।
ਹੂੰ
ਸੁਖਬੀਰ ਸਿੰਘ ਬਾਦਲ ਨਹੀਂ ਚਾਹੁੰਦੇ ਵੀ ਅਕਾਲ ਤਖਤ ਸਾਹਿਬ ਵਾਲੀ ਜਿਹੜੀ ਕਮੇਟੀ ਹੈਗੀ ਆ ਉਹਦੇ ਅਧੀਨ ਜਿਹੜਾ ਭਰਤੀ ਹੋਵੇ, ਕਿਉਂਕਿ ਜੇ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਕਮੇਟੀ ਅਧੀਨ ਸੱਚੀ ਸੁੱਚੀ ਭਰਤੀ ਹੁੰਦੀ ਹੈਗੀ ਆ ਤਾਂ ਸੁਖਬੀਰ ਸਿੰਘ ਬਾਦਲ ਦਾ ਦੁਬਾਰੇ ਪ੍ਰਧਾਨ ਬਣਨਾ ਔਖਾ ਹੋ ਜਾਏਗਾ, ਕਿਉਂਕਿ ਡੈਲੀਗੇਟ ਮਿਕਸ ਆ ਜਾਣਗੇ।
ਹੂੰ ਹੂੰ ਜੀ।
ਸੋ ਜਦੋਂ ਮਿਕਸ ਡੈਲੀਗੇਟ ਆਉਣਗੇ, ਉਹ ਸੁਖਬੀਰ ਸਿੰਘ ਬਾਦਲ ਦੇ ਪੁਰਾਣੇ ਗੁਨਾਹਾਂ ਨੂੰ ਚੇਤੇ ਕਰਾ ਕਰਾ ਕੇ, ਸੋ ਨੈਤਿਕ ਤੌਰ ਤੇ ਸੁਖਬੀਰ ਸਿੰਘ ਬਾਦਲ ਤੇ ਸਾਰੀ ਲੀਡਰਸ਼ਿਪ ਅਕਾਲ ਤਖਤ ਨੇ ਕਿਹਾ ਵੀ ਆਪਣਾ ਹੱਕ ਗਵਾ ਚੁੱਕੀ ਹੈਗੀ ਆ।
ਹੂੰ ਹੂੰ ਹੱਕ ਗਵਾ ਚੁੱਕੀ ਹੈ।
ਸੋ ਜਦੋਂ ਮਿਕਸਡ ਆਏਗਾ, ਹੋ ਸਕਦਾ ਵਿਰੋਧੀ ਧਿਰ ਦੀ ਮੈਂਬਰਸ਼ਿਪ ਆ, ਪੰਥਕ ਜਜ਼ਬੇ ਵਾਲੀ ਮੈਂਬਰਸ਼ਿਪ ਆ ਵੱਧ ਹੋ ਜੇ, ਕਿਉਂਕਿ ਇਕਬਾਲ ਸਿੰਘ ਝੁੰਡਾ ਕਮੇਟੀ ਨੂੰ ਜਿਨ੍ਹਾਂ ਹੇਠਲੇ ਵਰਕਰਾਂ ਨੇ ਗੱਲ ਕਰੀ ਆ, ਉਹ 90% ਨੇ ਕਿਹਾ ਵੀ ਤੁਸੀਂ ਪੰਥ ਦਾ ਖਹਿੜਾ ਛੱਡ ਕੇ ਤੁਸੀਂ ਲਾਲਚ ਵਿੱਚ ਫਸ ਗਏ ਹੋ, ਇਸੇ ਕਰਕੇ ਤੁਹਾਡਾ ਇਹ ਕੰਮ ਖਰਾਬ ਹੋਇਆ।
ਹੂੰ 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 ਹੂੰ
It means ਸਾਰਾ ਕੁਝ ਸੁਖਬੀਰ ਸਿੰਘ ਬਾਦਲ ਐਂਡ ਪਾਰਟੀ ਨੂੰ ਪਤਾ ਹੈ ਵੀ ਸਾਡੇ ਖਿਲਾਫ ਬਹੁਤ ਵੱਡੀ ਬਗਾਵਤ ਹੋਏਗੀ ਜੇ ਅਕਾਲ ਤਖਤ ਦੀ ਕਮੇਟੀ ਬਣਦੀ ਹੈਗੀ।
ਹੂੰ ਹੂੰ ਜੀ ਜੀ।
ਸੋ ਉਹ ਬਿਲਕੁਲ ਗਲਤ ਸੂਚਨਾਵਾਂ ਅਕਾਲ ਤਖਤ ਸਾਹਿਬ ਨੂੰ ਦੇ ਰਹੇ ਨੇ, ਬਿਲਕੁਲ ਗਲਤ ਆ ਜਿਹੜੇ ਹੱਥ ਕੰਡੇ ਅਪਣਾ ਰਹੇ ਨੇ।
ਹੂੰ ਹੂੰ
ਵਾਰ-ਵਾਰ ਇਹ ਕਹਿ ਰਹੇ ਆ ਵੀ ਭਾਰਤ ਸਰਕਾਰ ਆ ਜਿਹੜੀ, ਸਾਡਾ ਚੋਣ ਕਮਿਸ਼ਨ ਆ ਜਿਹੜਾ, ਉਹ ਸਾਨੂੰ ਰੱਦ ਕਰ ਦੇਗਾ।
ਹੂੰ
ਜੇ ਮੁਕਤਸਰ ਸਾਹਿਬ ਵਿਖੇ ਮਾਘੀ ਦੇ ਮੇਲੇ ਤੇ ਤਖਤ ਸਾਹਿਬਾਨ ਦੀ ਹਦੂਦ ਅੰਦਰ ਕਾਨਫਰੰਸ ਕਰਨ ਤੋਂ ਬਾਅਦ ਭਾਰਤ ਸਰਕਾਰ ਕੋਈ ਐਕਸ਼ਨ ਨਹੀਂ ਲੈਂਦੀ, ਫਿਰ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਭਰਤੀ ਕਰਨ ਤੇ ਕਿਉਂ ਐਕਸ਼ਨ ਆਏਗਾ, ਹਨਾ?
ਹੂੰ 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 ਹੂੰ
ਜਿਹੜਾ ਮੁਕਤਸਰ ਵਿੱਚ ਜਾਂ ਫਤਿਹਗੜ੍ਹ ਸਾਹਿਬ ਵਿੱਚ ਕਦੇ ਵੀ ਕਾਨਫਰੰਸ ਹੁੰਦੀ ਆ,
ਮਤਲਬ ਉਹ ਇੱਕ ਤਰ੍ਹਾਂ ਦਾ ਆਪਾਂ ਕਹਿ ਲਈਏ ਕਿ ਕਿਤੇ ਨਾ ਕਿਤੇ ਟੂਲ ਹੈਗਾ, ਜਿੱਥੇ ਲੋੜ ਪੈਂਦੀ ਉੱਥੇ ਵਰਤ ਲਿਆ।
ਉੱਥੇ ਵਰਤ ਲੈਂਦੇ ਆ। ਹਾਂਜੀ,
ਹੁਣ ਵੀ ਜਿਹੜਾ ਕੱਲ ਜਿਹੜਾ ਪੁਲੰਦਾ ਮੇਰਾ ਖਿਆਲ ਲੈ ਕੇ ਗਏ ਆ, ਉਹਦੇ 'ਚ ਵੀ ਹੁਣ ਗੱਲ ਕਲੀਅਰ ਨਹੀਂ ਪੂਰੀ ਹੋਈ ਕਿ ਕੀ ਉਹ ਕਹਿਣਾ ਚਾਹੁੰਦੇ ਨੇ। ਉਹਦੇ 'ਚ ਬਹੁਤ ਸਾਰੇ ਕਹਿੰਦੇ ਵੀ ਫਰੰਟ ਵਾਲਾ ਪੇਜ ਹੀ ਹੈ ਨਹੀਂ ਜੋ ਅਕਾਲੀ ਦਲ ਦਾ ਸੰਵਿਧਾਨ ਹੈਗਾ, ਔਰ ਉਹ ਸਾਰੀਆਂ ਚੀਜ਼ਾਂ ਕਿਤੇ ਪ੍ਰਵਾਨ ਹੋਈਆਂ ਹੋਈਆਂ ਨੇ ਪਹਿਲਾਂ, ਫਿਰ ਕਿਉਂ ਇੱਥੇ ਕੋਈ ਬਹੁਤ ਸਾਰੇ ਐਡਵੋਕੇਟ ਕਹਿ ਚੁੱਕੇ ਨੇ, ਇਹ ਬਾਰ-ਬਾਰ ਕੋਸ਼ਿਸ਼ਾਂ ਕਰ ਕੀ ਰਹੇ ਨੇ ਫਿਰ ਮਤਲਬ?
ਨਹੀਂ, ਉਹ ਜਥੇਦਾਰ ਸਾਹਿਬ ਨੂੰ ਡਰਾਉਣਾ ਚਾਹੁੰਦੇ ਆ, ਜਿਹੜਾ ਕਿ ਉਹਨਾਂ ਦਾ ਪੁਰਾਣੀ ਰਵਾਇਤ ਆ।
ਹੂੰ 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 ਹੂੰ
ਲਗਾਤਾਰ ਪਿਛਲੇ 40 ਸਾਲਾਂ ਤੋਂ ਜਥੇਦਾਰਾਂ ਨੂੰ ਡਰਾ ਕੇ ਰਾਜਨੀਤੀ ਕਰੀ ਇਹਨਾਂ ਨੇ। ਉਹਨਾਂ ਨੂੰ ਲੱਗਦਾ ਵੀ ਜਥੇਦਾਰ ਤਾਂ ਊੜਾ ਆੜਾ ਪੜ੍ਹਨ ਵਾਲੇ, 10ਵੀਂ ਪਾਸ, ਜਪਜੀ ਸਾਹਿਬ ਦਾ ਪਾਠ ਕਰਕੇ ਅਰਦਾਸ ਕਰਨ ਵਾਲੇ ਜਾਂ ਦੇਗ ਵਰਤਾਉਣ ਵਾਲੇ ਬੰਦੇ ਨੇ।
ਜੀ ਜੀ ਹੂੰ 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 ਹੂੰ
ਪਰ ਗਿਆਨੀ ਰਘਬੀਰ ਸਿੰਘ ਨੇ ਕਾਊਂਟਰ ਐਵੀਡੈਂਸ ਲਏ ਨੇ, ਮਨਜੀਤ ਸਿੰਘ ਖਹਿਰਾ ਤੋਂ, ਹਰਵਿੰਦਰ ਸਿੰਘ ਫੂਲਕਾ ਤੋਂ ਜਾਂ ਹੋਰ ਹੋਰ ਵਕੀਲਾਂ ਤੋਂ ਕਾਊਂਟਰ ਐਵੀਡੈਂਸ ਲਏ ਨੇ।
ਜੀ ਜੀ ਹੂੰ ਹੂੰ ਹੂੰ
ਇਸੇ ਕਰਕੇ ਉਹ ਦ੍ਰਿੜਤਾ ਨਾਲ ਬੋਲ ਰਹੇ ਆ ਵੀ ਤੁਹਾਡੀ ਕੋਈ ਮਾਨਤਾ ਨਹੀਂ। ਔਰ ਅਸੀਂ ਇਹ ਦਾਅਵੇ ਨਾਲ ਕਹਿੰਦੇ ਹਾਂ ਵੀ ਕੋਈ ਵੀ ਭਾਰਤ ਸਰਕਾਰ ਇਹਨਾਂ ਦੀ ਮਾਨਤਾ ਨਹੀਂ ਰੱਦ ਕਰ ਸਕਦੀ।
ਪਰ ਸਰਦਾਰ ਅਵਤਾਰ ਸਿੰਘ ਜੀ, ਇੱਕ ਹੋਰ ਸਵਾਲ ਹੈ, ਮੰਨ ਲਓ ਕਿ ਭਾਰਤ ਸਰਕਾਰ ਇਹਨਾਂ ਦੀ ਮਾਨਤਾ ਰੱਦ ਕਰ ਵੀ ਦਿੰਦੀ ਹੈ, ਤੇ ਫਿਰ ਕੀ ਜਿਹੜਾ ਜਦੋਂ ਪੰਥ ਇਹਨਾਂ ਦੀ ਪਿੱਠ ਦੇ ਉੱਤੇ ਹੋਏਗਾ, ਫਿਰ ਉਹ ਬਹੁਤ ਜ਼ਿਆਦਾ ਪੋਜ਼ਿਟਿਵ ਨਹੀਂ ਹੋਏਗਾ?
ਬਿਲਕੁਲ ਬਿਲਕੁਲ,
ਹੁਣ ਉੱਥੇ ਹੁਣ ਜੇ ਆਪਾਂ ਕਹਿ ਲਈਏ ਕਿ ਖਡੂਰ ਸਾਹਿਬ ਤੇ ਫਰੀਦਕੋਟ 'ਚ ਕਿਹੜੀ ਪਾਰਟੀ ਦੀ ਮਾਨਤਾ ਜਾਂ ਕਿਹੜੀ ਪਾਰਟੀ ਦਾ ਚੋਣ ਨਿਸ਼ਾਨ ਸੀ?
ਹਾਂ, ਕੋਈ ਮਾਇਨੇ ਨਹੀਂ ਰੱਖਦਾ, ਕੋਈ ਮਾਇਨੇ ਨਹੀਂ ਰੱਖਦਾ।
ਜੀ ਜੀ
ਮਾਨਤਾ ਰੱਦ ਹੋ ਜਾਣ ਕਿ ਮਾਨਤਾ, ਭਾਰਤ ਸਰਕਾਰ ਨੂੰ ਚੈਲੰਜ ਕਰੋ ਵੀ ਤੁਸੀਂ ਸਾਡੀ ਮਾਨਤਾ ਰੱਦ ਕਰਕੇ ਦਿਖਾਓ।
ਹੂੰ ਹੂੰ ਹੂੰ
ਭਾਰਤ ਸਰਕਾਰ ਕਰੇ ਮਾਨਤਾ ਰੱਦ, ਹਨਾ?
ਹੂੰ
ਪੰਥ ਦੇ ਵਿਹੜੇ ਵਿੱਚ ਅਕਾਲੀ ਦਲ ਆਵੇ, ਪੰਥ ਅੱਗੇ ਗੁਜ਼ਾਰਿਸ਼ ਕਰੇ ਵੀ ਦੇਖੋ ਅਸੀਂ ਅਕਾਲ ਤਖਤ ਦੇ ਨਤਮਸਤਕ ਹੋਏ ਸੀ, ਅਕਾਲ ਤਖਤ ਦੇ ਹੁਕਮਾਂ ਅਨੁਸਾਰ ਅਸੀਂ ਅਸਤੀਫੇ ਦੇ ਕੇ ਕਮੇਟੀ ਬਣਾਈ ਹੈਗੀ ਆ, ਅੱਜ ਭਾਰਤ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਹੈ।
ਜੀ ਹੂੰ
ਪੂਰਾ ਪੰਥ ਉਹਨਾਂ ਦੇ ਆਜ਼ਾਦ ਉਮੀਦਵਾਰਾਂ ਨੂੰ 117 ਵਿੱਚੋਂ 117 ਜਿੱਤਣਗੇ ਜੇ ਉਹ ਪੰਥ ਦੀ ਝੋਲੀ ਵਿੱਚ ਆ ਜਾਂਦੇ ਆ।
ਹੂੰ ਹੂੰ
ਉਹ ਚੈਲੰਜ ਕਰਨ ਭਾਰਤ ਸਰਕਾਰ ਨੂੰ ਵੀ ਰੱਦ ਕਰੋ ਤੁਸੀਂ, ਔਰ ਭਾਰਤ ਸਰਕਾਰ ਰੱਦ ਕਰਕੇ ਦਿਖਾਵੇ।
ਹੂੰ ਹੂੰ
ਨਹੀਂ ਕਰ ਸਕਦੀ ਭਾਰਤ ਸਰਕਾਰ ਰੱਦ, ਹਨਾ?
ਹੂੰ ਹੂੰ ਜੀ ਜੀ
ਸੋ ਉਹ ਪੰਥ ਦੀ ਝੋਲੀ ਵਿੱਚ ਆਉਣ।
ਹੂੰ
ਹਾਲੇ ਵੀ ਜਿਹੜਾ ਉਹਨਾਂ ਨੂੰ ਲੱਗਦਾ ਵੀ ਅਸੀਂ ਅਕਾਲ ਤਖਤ ਦੇ ਜਥੇਦਾਰ ਨੂੰ ਡਰਾ ਕੇ, ਮੈਨੀਪੂਲੇਟ ਕਰਕੇ ਜਾਂ ਝੂਠ ਬੋਲ ਕੇ ਆਪਣੀ ਇਹ ਪਾਰਟੀ ਬਚਾ ਸਕਦੇ ਹਾਂ, ਉਹ ਨਹੀਂ ਬਚਣਗੇ। ਉਹ ਹਾਲੇ ਵੀ ਐਨ ਸਾਰਾ ਅਕਾਲ ਤਖਤ ਦੇ ਹੁਕਮਾਂ ਅਨੁਸਾਰ ਨਵੀਂ ਭਰਤੀ ਕਰਕੇ ਪ੍ਰਧਾਨ ਬਣਾਉਣ।
ਹੂੰ
ਜੇ ਭਾਰਤ ਜਾਂ ਚੋਣ ਕਮਿਸ਼ਨ ਰੱਦ ਕਰਦਾ ਤਾਂ ਅਕਾਲ ਤਖਤ ਸਾਹਿਬ ਤੇ ਆ ਕੇ ਸਿੱਖ ਪੰਥ ਨੂੰ ਸੰਬੋਧਿਤ ਹੋਣ ਵੀ ਖਾਲਸਾ ਜੀਓ, ਅਸੀਂ ਤੁਹਾਡੇ ਹੁਕਮਾਂ ਨੂੰ ਮੰਨਦਿਆਂ ਹੋਇਆਂ ਅਕਾਲ ਤਖਤ ਸਾਹਿਬ ਨੂੰ ਸੱਚੀ ਸ਼ਰਧਾ ਨਾਲ ਸਮਰਪਿਤ ਹੁੰਦਿਆਂ ਪਾਰਟੀ ਦਾ ਨਵਾਂ ਢਾਂਚਾ ਤਿਆਰ ਕਰਿਆ, ਪਰ ਭਾਰਤ ਸਰਕਾਰ ਸਾਨੂੰ ਕੰਮ ਨਹੀਂ ਕਰਨ ਦੇ ਰਹੀ।
ਹੂੰ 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 ਜੀ।
ਹੁਣ ਅਗਲੀਆਂ ਚੋਣਾਂ ਵਿੱਚ ਸਾਡੇ ਉਮੀਦਵਾਰ ਇੱਕੋ ਹੀ ਚੋਣ ਨਿਸ਼ਾਨ ਤੇ ਚੋਣ ਨਹੀਂ ਲੜਨਗੇ, ਉਹ ਆਜ਼ਾਦ ਉਮੀਦਵਾਰਾਂ ਦੇ ਚੋਣ ਤੌਰ ਤੇ ਚੋਣ ਲੜਨਗੇ।
ਹੂੰ
ਅਸੀਂ ਚੋਣਾਂ ਤੋਂ ਪਹਿਲਾਂ ਆਪਣੇ ਉਮੀਦਵਾਰਾਂ ਦੀ ਇੱਕ ਲਿਸਟ ਅਖਬਾਰਾਂ ਵਿੱਚ ਦੇਵਾਂਗੇ ਵੀ ਆਹ ਸਾਡਾ MLA ਹੈ।
ਹੂੰ ਜੀ ਜੀ ਜੀ।
ਕੋਈ ਵੀ ਚੋਣ ਨਿਸ਼ਾਨ ਮਿਲੇ, ਕਿਸੇ ਨੂੰ ਘੁੱਗੀ ਮਿਲੇ, ਕਿਸੇ ਨੂੰ ਬਾਲਟੀ ਮਿਲੇ, ਕਿਸੇ ਨੂੰ ਸਾਈਕਲ ਮਿਲੇ, ਸਾਰੇ ਜਿੱਤਣਗੇ, ਠੀਕ ਹੈ ਨਾ, ਸਾਰਿਆਂ ਦੇ ਸਾਰੇ ਜਿੱਤਣਗੇ।
ਹੂੰ ਹੂੰ ਹੂੰ
ਸੋ ਤੁਸੀਂ ਪੰਥ ਦੇ ਵਿਹੜੇ ਵਿੱਚ ਆਓ ਤਾਂ ਸਹੀ, ਇੱਕ ਵਾਰੀ ਪੰਥ ਨੂੰ ਗਲ ਨਾਲ ਲਾਓ ਤਾਂ ਸਹੀ।
ਹੂੰ ਹੂੰ
ਤੁਸੀਂ ਤਾਂ ਪੰਥ ਤੋਂ ਜਿੱਦਾਂ ਇੱਕ ਬਗਾਵਤ ਕਰ ਦਿੱਤੀ ਹੋਈ ਆ, ਗੁਰੂ ਤੋਂ ਬਗਾਵਤ ਕੀਤੀ ਹੋਈ ਆ।
ਹੂੰ ਹੂੰ
ਸੋ ਸਾਨੂੰ ਗੁਰੂ ਦੇ ਚਰਨਾਂ ਵਿੱਚ, ਅਕਾਲ ਤਖਤ ਦੇ ਚਰਨਾਂ ਵਿੱਚ ਵਾਪਸ ਆਉਣਾ ਪਵੇਗਾ, ਤਾਂ ਹੀ ਸਾਡਾ ਜਿਹੜਾ ਰਾਜਨੀਤਿਕ ਤੌਰ ਤੇ ਝੰਡਾ ਬੁਲੰਦ ਹੋਵੇਗਾ।
ਜੀ ਬਿਲਕੁਲ ਜੀ। ਤੇ ਦੂਜੇ ਬੰਨੇ ਜੇ ਆਪਾਂ ਕਹਿ ਲਈਏ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਹੋਣੀ ਬੜੇ ਜੋਰਾਂ ਸ਼ੋਰਾਂ ਦੇ ਨਾਲ ਮਾਘੀ ਦੇ ਉੱਤੇ ਜਿਹੜੀ ਕਾਨਫਰੰਸ ਹੋਣੀ ਆ ਉਹਦੀਆਂ ਜਿਹੜੀਆਂ ਤਿਆਰੀਆਂ ਕਰਦੇ ਹੋਏ ਅਲੱਗ-ਅਲੱਗ ਜਗ੍ਹਾ ਤੇ ਆਪਾਂ ਕਹਿ ਲਈਏ ਕਿ ਇਕੱਠ ਕੀਤੇ ਜਾ ਰਹੇ ਨੇ, ਛੋਟੇ-ਛੋਟੇ ਲੋਕਾਂ ਨੂੰ ਇਨਵਾਈਟ ਕੀਤਾ ਜਾ ਰਿਹਾ ਹੈ। ਸਰਦਾਰ ਅਵਤਾਰ ਸਿੰਘ ਜੀ, ਕਿਵੇਂ ਤੁਸੀਂ ਇਸ ਪੂਰੇ ਪ੍ਰਤੀਕਰਮ ਨੂੰ ਦੇਖਦੇ ਹੋ? ਕਾਫੀ ਉਹਨਾਂ ਦੀ ਵੀਡੀਓ ਵੀ ਪਿਛਲੀ ਵਾਰੀ ਜਿਹੜੀ ਵਾਇਰਲ ਹੁੰਦੀ ਹੈ ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਇੱਕ ਸਾਲ ਦੇ ਵਿੱਚ ਜਿਹੜੀਆਂ ਚੀਕਾਂ ਨਿਕਲ ਗਈਆਂ, ਦੂਜੇ ਬੰਨੇ ਕਹਿੰਦੇ ਕਿ ਇਹਨਾਂ ਨੂੰ ਹੁਣ ਅਸੀਂ ਬੰਦੇ ਬਣਾਵਾਂਗੇ। ਫਿਰ ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਮੁਕਤਸਰ ਤੇ ਉਹੀ ਬੰਦੇ ਲੈ ਕੇ ਆਓ ਜਿਹੜੇ ਸਿੱਧੇ ਸਾਡੀ ਕਾਨਫਰੰਸ ਦੇ ਵਿੱਚ ਜਾਣ। ਹੁਣ ਇੱਕ ਬੰਨੇ ਤੇ ਧਰਤੀ ਉਹ ਹੈ ਜਿੱਥੇ ਬੇਦਾਵਾ ਆਪਾਂ ਕਹਿ ਲਈਏ ਕਿ ਗੁਰੂ ਸਾਹਿਬ ਨੇ ਪਾੜਿਆ ਸੀ, ਤੇ ਇਹ ਗੁਰੂ ਸਾਹਿਬ ਵੱਲ ਜਾਣ ਤੋਂ ਬਦਾਵਾ ਦੇਣ ਦੀ ਗੱਲ ਕਰ ਰਹੇ ਨੇ ਵੀ ਇੱਥੇ ਨਾ ਜਾਓ, ਪਹਿਲਾਂ ਇੱਧਰ ਆਓ।
ਬਦਾਵਾ ਦੇ ਰਹੇ ਆ। ਹਾਂ, ਸੋ ਅਕਾਲੀ ਦਲ ਆ ਮਾਘੀ ਦੇ ਮੌਕੇ ਤੇ ਇੱਕ ਬਦਾਵਾ ਦੇਣ ਦੀ ਰਵਾਇਤ ਤੇ ਚੱਲ ਰਿਹਾ। ਸੋ ਮਾਘੀ ਦੇ ਮੌਕੇ ਤੇ ਸਿੰਘਾਂ ਨੇ ਬੇਦਾਵਾ ਆਪਣਾ ਪੜਵਾਇਆ ਸੀ, ਗੁਰੂ ਦੇ ਚਰਨਾਂ ਵਿੱਚ ਆਪਣੇ ਆਪ ਨੂੰ ਅਰਪਿਤ ਕਰਿਆ ਸੀ।
ਹੂੰ
ਅਕਾਲੀ ਦਲ ਦਾ ਜਿਹੜਾ ਪ੍ਰਧਾਨ ਉਦੋਂ ਤੱਕ ਸੀ, ਉਸ ਦਿਨ ਉਹ ਪ੍ਰਧਾਨ ਸੀਗੇ ਇੱਕ ਤਰ੍ਹਾਂ ਨਾਲ ਕਿਸੇ ਵੀ ਢੰਗ ਨਾਲ।
ਹੂੰ ਜੀ।
ਸੋ ਉਹ ਇਹ ਕਹਿ ਰਿਹਾ ਵੀ ਤੁਹਾਨੂੰ ਮੱਥਾ ਟੇਕਣ ਦੀ ਲੋੜ ਨਹੀਂ, ਤੁਸੀਂ ਸਿੱਧਾ ਰੈਲੀ ਵਿੱਚ ਆਓ। ਸੋ ਇਹ ਬਦਾਵਾ ਦੇਣ ਦਾ ਜਿਹੜਾ ਇੱਕ ਕਾਰਜ ਹੈਗਾ। ਸੁਖਬੀਰ ਅਸਲ ਵਿੱਚ ਉਸ ਦਿਨ ਜਿਹੜੀ ਉਹ ਰੈਲੀ ਨੂੰ ਜਿਹੜੀ ਸੰਬੋਧਨ ਕਰ ਰਹੇ ਆ, ਜਿਹੜੇ ਅਕਾਲੀ ਪੋਲਿਟਿਕਸ ਨੂੰ ਸਮਝਣ ਵਾਲੇ ਪੱਤਰਕਾਰ ਆ, ਉਹ ਕਹਿੰਦੇ ਵੀ ਅਸਲ ਸੁਖਬੀਰ ਸਿੰਘ ਉਹ ਉਦਣ ਬੋਲ ਰਿਹਾ ਸੀ।
ਹੂੰ ਜਿਹੜਾ ਉਹ ਛੋਟੇ ਜਿਹੇ ਇਕੱਠ ਨੂੰ ਜਾਂ ਇਨਵਾਈਟ ਕਰ ਰਹੇ ਸੀ ਜੀ।
ਹਾਂ ਹਾਂ, ਵੀ ਉਹ ਅਸਲ ਸੁਖਬੀਰ ਸਿੰਘ ਆ, ਜਿਹੜਾ ਅਕਾਲ ਤਖਤ ਤੇ ਬੈਠਾ ਸੁਖਬੀਰ ਸਿੰਘ ਸੀ ਉਹ ਵਕਤੀ ਸੀ, ਹਨਾ, ਵੀ ਉਹ ਰੀਅਲ ਸੁਖਬੀਰ ਸਿੰਘ ਨਹੀਂ ਸੀ, ਮੁੱਕਰ ਗਿਆ।
ਹੂੰ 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 ਔਰ ਉਹ ਸਾਰੀਆਂ ਗੱਲਾਂ ਤੋਂ ਮੁੱਕਰ ਗਏ, ਉਹ ਕਹਿੰਦੇ ਕਿ ਮੈਂ ਤੇ ਬਸ ਝੋਲੀ 'ਚ ਪਵਾਈਆਂ ਸੀ, ਮੈਂ ਤੇ ਉੱਥੇ ਹੈ ਹੀ ਨਹੀਂ ਸੀਗਾ ਜੀ।
ਹਾਂ, ਵੀ ਅਸੀਂ ਕਰਿਆ ਕੁਛ ਨਹੀਂ, ਵੀ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਜਾਂ ਪੁਲਿਸ ਅਫਸਰਾਂ ਦੀ ਨਿਯੁਕਤੀ ਜਿਹੜੇ ਦੋਸ਼ ਲੱਗੇ ਅਸੀਂ ਕਰਿਆ ਕੁਛ ਨਹੀਂ, ਮੈਂ ਤਾਂ ਝੋਲੀ ਪਵਾ ਲਿਆ ਵੀ ਚਲੋ ਇੱਕ ਬੰਦੇ ਨੂੰ ਤਾਂ ਪਾਉਣੀ ਆ ਪੈਣੀ।
ਹੂੰ ਹੂੰ ਹੂੰ
ਹਲੇ ਵੀ ਮੁਨਕਰ ਹੋ ਰਹੇ ਆ ਸਜ਼ਾ ਖਾਣ ਤੋਂ ਬਾਅਦ ਵੀ, ਹਨਾ।
ਹੂੰ ਹੂੰ ਹੂੰ
ਸੋ ਦੇਖੋ ਵੀ ਉਹ ਕਹਿੰਦੇ ਵੀ ਉਹ ਰੀਅਲ ਹੈਗਾ।
ਹੂੰ
ਦੂਸਰਾ ਹੁਣ ਉਹ ਕਹਿ ਰਹੇ ਹੈਗੇ ਵੀ ਅੰਮ੍ਰਿਤਪਾਲ ਸਿੰਘ ਦੀਆਂ ਸਾਲ 'ਚ ਚੀਕਾਂ ਨਿਕਲ ਗਈਆਂ, ਸੁਖਬੀਰ ਸਿੰਘ ਬਾਦਲ ਨੇ ਤਾਂ ਇੱਕ ਦਿਨ ਵੀ ਜੇਲ੍ਹ ਨਹੀਂ ਕੱਟੀ, ਉਹ ਆਪਣੇ ਪਿਤਾ ਦਾ ਦੇ ਰਹੇ ਆ।
ਹੂੰ ਹੂੰ
ਸੋ ਪਿਤਾ ਦਾ ਬਿਲਕੁਲ ਉਹਨਾਂ ਦੀ ਕੰਟਰੀਬਿਊਸ਼ਨ ਆ ਪ੍ਰਕਾਸ਼ ਸਿੰਘ ਬਾਦਲ ਦੀ ਇਸ ਮਾਮਲੇ, ਹਨਾ, ਵੀ ਉਹਨਾਂ ਨੇ ਜੇਲ੍ਹ 15 ਸਾਲ 16 ਸਾਲ ਜੋ ਵੀ ਕੱਟੀ ਆ, ਅਸੀਂ ਉਸ ਟੈਕਨੀਕਲ ਉਹਦੇ ਵਿੱਚ ਨਾ ਜਾਈਏ, ਪਰ ਬਕਾਇਦਾ ਹਾਂ ਉਹਨਾਂ ਨੇ ਕਹਿ ਕੇ ਕਰਿਆ ਵੀ ਮੈਨੂੰ ਗ੍ਰਿਫਤਾਰ ਕਰ ਲਓ ਜਾਂ ਕਿੱਦਾਂ, ਉਹ ਵੀ ਗੱਲਾਂ ਚੱਲਦੀਆਂ ਨੇ।
ਹੂੰ ਉਹਨੇ ਜੇਲ੍ਹ ਕੱਟੀ ਹੈ ਜੀ। ਹੂੰ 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 ਹੂੰ
ਆਪਾਂ ਇਸ ਸਾਜ਼ਿਸ਼ੀ ਬਿਰਤੀ ਵਿੱਚ ਨਾ ਵੀ ਜਾਈਏ, ਪਰ ਪ੍ਰਕਾਸ਼ ਸਿੰਘ ਬਾਦਲ ਨੇ ਰੀਅਲੀ ਜੇਲ੍ਹ ਕੱਟੀ ਆ।
ਜੀ
ਸੋ ਇਹਦੇ 'ਚ ਕੋਈ ਦੋ ਰਾਵਾਂ ਨਹੀਂ ਨੇ।
ਜੀ ਜੀ।
ਆਪਾਂ ਉਹ ਹਮੇਸ਼ਾ ਹੀ ਕਰਪਟ ਨਹੀਂ ਸੀ, ਕਿਸੇ ਮੌਕੇ ਤੇ ਆ ਕੇ ਜਦੋਂ ਅਕਾਲੀ ਦਲ ਇੱਕ ਕੰਪਨੀ ਬਣ ਗਿਆ, ਜਦੋਂ ਅਕਾਲੀ ਦਲ ਨੂੰ ਮੈਨੇਜਰਾਂ ਨੇ ਚਲਾਉਣਾ ਸ਼ੁਰੂ ਕਰ ਦਿੱਤਾ, ਜਦੋਂ ਉਹਦੇ ਵਿੱਚੋਂ ਅੰਮ੍ਰਿਤਧਾਰੀ ਬੰਦੇ ਕੱਢ ਦਿੱਤੇ ਗਏ, ਉਹ ਤੋਂ ਬਾਅਦ ਆ ਜਿਹੜਾ ਅਕਾਲੀ ਦਲ ਕਰਪਸ਼ਨ 'ਚ ਜਾਂਦਾ।
ਹੂੰ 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 ਹੂੰ
ਸੋ ਪ੍ਰਕਾਸ਼ ਸਿੰਘ ਬਾਦਲ ਦੀ ਕੰਟਰੀਬਿਊਸ਼ਨ ਹੈ, ਪੰਥ ਲਈ ਹੈ, ਇੱਕ ਖਾਸ ਸਮੇਂ ਤੱਕ ਉਹ ਗਏ ਨੇ। ਪਰ ਸੁਖਬੀਰ ਸਿੰਘ ਬਾਦਲ ਜਿਹੜੇ ਅਕਾਲੀ ਦਲ ਦਾ ਪ੍ਰਧਾਨ ਬਣਨਾ ਚਾਹੁੰਦੇ ਨੇ, ਉਹ ਤਾਂ ਇੱਕ ਦਿਨ ਵੀ ਜੇਲ੍ਹ ਨਹੀਂ ਗਏ।
ਹੂੰ
ਉਹਨਾਂ ਨਾਲੋਂ ਜ਼ਿਆਦਾ ਜੇਲ੍ਹ ਤਾਂ ਭਾਈ ਖੈੜਾ ਦੀ ਆ, ਭਾਈ ਰਾਜੋਆਣਾ ਦੀ ਆ, ਭਾਈ ਹਵਾਰੇ ਦੀ ਆ, ਜਾਂ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਆ।
ਹੂੰ
ਫਿਰ ਹਾਂ ਵੀ ਜੇ ਪੈਮਾਨਾ ਹੈ ਉਹੀ, ਤਾਂ ਫਿਰ ਉਹਨਾਂ ਨੂੰ ਪ੍ਰਧਾਨ ਬਣਾਓ ਨਾ।
ਹੂੰ ਉਹਨਾਂ ਨਾਲੋਂ ਜ਼ਿਆਦਾ ਤੇ ਅੰਮ੍ਰਿਤਪਾਲ ਸਿੰਘ ਦੀ ਵੀ ਹੋ ਗਈ ਹੈ। ਹੂੰ ਹੂੰ ਜੀ ਜੀ।
ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਦੇ ਲਾਇਕ ਨਹੀਂ, ਕਿਉਂਕਿ ਇੱਕ ਦਿਨ ਵੀ ਜੇਲ੍ਹ ਨਹੀਂ ਗਏ।
ਹੂੰ ਹੂੰ
ਸੋ ਇਹ ਪੈਮਾਨਾ ਨਹੀਂ ਹੈਗਾ ਇਸ ਤਰ੍ਹਾਂ।
ਹੂੰ
ਅਸੀਂ ਵਾਰ-ਵਾਰ ਕਹਿੰਦੇ ਵੀ ਅਕਾਲ ਤਖਤ ਦੇ ਹੁਕਮਾਂ ਨੂੰ ਬਚਾਓ, ਉਹਨਾਂ ਦੀ ਸ਼ਰਨ ਵਿੱਚ ਆਓ। ਪੰਥ ਤੁਹਾਨੂੰ ਤੁਹਾਡੀਆਂ ਗਲਤੀਆਂ ਦੇ ਬਾਵਜੂਦ ਗਲ ਨਾਲ ਲਾਉਣ ਨੂੰ ਤਿਆਰ ਹੈ, ਪਰ ਜੇ ਤੁਸੀਂ ਸੱਚੇ ਮਨ ਨਾਲ ਸਾਹਮਣੇ ਆਓਗੇ।
ਹੂੰ ਤੇ ਦੂਜੇ ਬੰਨੇ ਗੱਲਬਾਤ ਕਰ ਲੈਂਦੇ ਹਾਂ ਸਿੰਘ ਸਾਹਿਬ ਹਰਪ੍ਰੀਤ ਸਿੰਘ ਹੋਣਾਂ ਦੀ। ਉਹਨਾਂ ਨੂੰ ਕਿਹਾ ਗਿਆ ਕਿ ਅਸਤੀਫੇ ਦੀ ਪੇਸ਼ਕਸ਼ ਹੋਈ ਹੈਗੀ ਆ। ਸਰਦਾਰ ਅਵਤਾਰ ਸਿੰਘ ਜੀ, ਕੀ ਕੁਝ ਕਿਹਾ ਗਿਆ ਤੇ ਕੀ ਇਸ ਪੇਸ਼ਕਸ਼ ਦੇ ਅਰਥ ਕੀ ਬਣਦੇ ਨੇ, ਕੀ ਇਹਦੇ ਬੈਕ ਐਂਡ ਤੇ ਕੀ ਕੁਝ ਚਾਲਾਂ ਕਹਿ ਲਈਏ ਜਾਂ ਕੀ ਕੁਝ ਹੋਏਗਾ ਅਗਰ ਉਹ ਅਸਤੀਫਾ ਦੇ ਦਿੰਦੇ ਨੇ ਇਸ ਪੂਰੇ ਮਾਹੌਲ ਦੇ ਵਿੱਚ? ਆਲਰੇਡੀ ਜਿਹੜਾ ਹੈ ਉਹਨਾਂ ਦੀ ਕਿਰਦਾਰ ਕੁਸ਼ੀ ਇੱਕ ਬੰਨੇ ਚੱਲ ਰਹੀ ਹੈ, ਦੂਜੇ ਬੰਨੇ ਜਾਂਚ ਕਮੇਟੀ ਬਿਠਾਈ ਹੋਈ ਹੈ, ਹੁਣ ਉਹਨੂੰ ਵੀ ਜਿਹੜਾ ਇੱਕ ਮਹੀਨਾ ਅੱਗੇ ਪਾ ਦਿੱਤਾ ਗਿਆ ਹੈ, ਕਿਵੇਂ ਦੇਖਦੇ ਹੋ?
ਹਾਂਜੀ, ਸੋ ਕਾਫੀ ਜਿਹੜੇ ਸੀਨੀਅਰ ਪੱਤਰਕਾਰ ਆ ਉਹਨਾਂ ਨੂੰ ਕੁਝ ਸੋਰਸਸ ਤੋਂ ਪਤਾ ਲੱਗਿਆ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇੱਕ ਬਹੁਤ ਹੀ ਕੋਈ ਉੱਚ ਸ਼ਖਸੀਅਤ ਆ ਪੋਲਿਟਿਕਸ ਵਿੱਚ ਵੀ, ਉਹਨਾਂ ਨੇ ਇਹ ਪੇਸ਼ਕਸ਼ ਕਰੀ ਆ ਵੀ ਜੇ ਤੁਸੀਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੇ ਵਜੋਂ ਅਸਤੀਫਾ ਦੇ ਦਿਓ, ਅਸੀਂ ਤੁਹਾਡਾ ਅਸਤੀਫਾ ਪ੍ਰਵਾਨ ਕਰ ਲਾਂਗੇ ਤੇ ਤੁਹਾਡੇ ਖਿਲਾਫ ਜਿਹੜੀ ਜਾਂਚ ਕਮੇਟੀ ਬਿਠਾਈ ਗਈ ਆ ਉਹ ਖਤਮ ਕਰ ਦਿੱਤੀ ਜਾਵੇਗੀ, ਤੁਸੀਂ ਸੁਰਖਰੂ ਹੋ ਕੇ ਆਪਣੀ ਜ਼ਿੰਦਗੀ ਆ ਜਿਹੜੀ ਜੀ ਸਕਦੇ ਹੈਗੇ ਆ।
ਹੂੰ
ਸੋ ਇਹ ਪੇਸ਼ਕਸ਼ ਜਿਹੜੀ ਆਈ ਸੀਗੀ, ਜਿਹੜੀ ਕਿ ਗਿਆਨੀ ਜੀ ਨੇ ਨਾ ਮਨਜ਼ੂਰ ਕਰ ਦਿੱਤੀ ਆ। ਗਿਆਨੀ ਜੀ ਨੇ ਅਸਤੀਫਾ ਦੇਣ ਤੋਂ ਬਿਲਕੁਲ ਨਾ ਕਰ ਦਿੱਤੀ ਹੈਗੀ ਆ। ਹੁਣ ਇਸ ਖੇਡ ਦਾ ਜਿਹੜਾ ਤੁਸੀਂ ਕਿਹਾ ਵੀ ਅਗਲਾ ਸਵਾਲ ਵੀ ਇਹਦੇ ਅਰਥ ਕੀ ਨੇ, ਇਹਦੇ ਵਿੱਚੋਂ ਅਰਥ ਇਹ ਨਿਕਲਦੇ ਆ ਵੀ ਜੇ ਗਿਆਨੀ ਹਰਪ੍ਰੀਤ ਸਿੰਘ ਅਸਤੀਫਾ ਦੇ ਕੇ ਭੱਜ ਜਾਂਦੇ ਆ ਤਾਂ it means ਉਹਨਾਂ ਨੇ ਉਹ ਦੋਸ਼, ਉਹ ਕਿਰਦਾਰ ਕੁਸ਼ੀ ਐਕਸੈਪਟ ਕਰ ਲਈ ਆ ਵੀ ਮੈਂ ਗਲਤ ਕੰਮ ਕਰੇ ਆ, ਹਨਾ, ਵੀ ਘੱਟੋ ਘੱਟ ਮੇਰੀ ਜਾਂਚ ਨਾ ਕਰਿਓ, ਇੱਥੋਂ ਹੀ ਦੱਬ ਦਿਓ, ਵੀ ਉਹ ਪੱਲਾ ਛਡਾ ਕੇ ਭੱਜ ਗਏ ਹੋਏ ਆ।
ਹੂੰ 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 ਹੂੰ
ਇਹ ਕਿਸੇ ਸਿੰਘ ਸਾਹਿਬ ਦੇ ਕਿਰਦਾਰ ਦੇ ਨਾਂ ਤੇ ਬਹੁਤ ਵੱਡਾ ਧੱਬਾ ਹੋਏਗਾ, ਜਿਹੜਾ ਕਿ ਗਿਆਨੀ ਜੀ ਨੇ ਨਹੀਂ ਲੱਗਣ ਦਿੱਤਾ।
ਜੀ ਜੀ। ਹੂੰ
ਸੋ ਉਹਨਾਂ ਨੇ ਕਿਹਾ ਵੀ ਮੈਂ ਅਸਤੀਫਾ ਜਿਹੜਾ ਨਹੀਂ ਦਊਂਗਾ। ਉਹਦੇ ਅਗਲੇ ਅਰਥ ਇਹ ਨੇ, ਸੋ ਪੇਸ਼ਕਸ਼ ਕਰਨ ਵਾਲਿਆਂ ਨੂੰ ਪਤਾ ਵੀ ਅੱਜ ਨਹੀਂ ਤਾਂ ਕੱਲ੍ਹ ਜਾਂ 6 ਮਹੀਨੇ ਨੂੰ ਗਿਆਨੀ ਹਰਪ੍ਰੀਤ ਸਿੰਘ ਰਾਜਨੀਤਿਕ ਖੇਤਰ ਵਿੱਚ ਆ ਕੇ ਪੰਥ ਦੀ ਅਗਵਾਈ ਕਰ ਸਕਦੇ ਆ।
ਹੂੰ
ਉਹ ਇਹ ਸਾਰੀ ਧੁੰਦ ਛੱਟਣ ਤੋਂ ਬਾਅਦ ਆਪਣੇ ਤੌਰ ਤੇ ਹੋ ਸਕਦਾ ਅਸਤੀਫਾ ਦੇ ਕੇ ਪੰਥ ਦੀ ਅਗਵਾਈ ਕਰਨ।
ਹੂੰ ਹੂੰ
ਔਰ ਕਿਉਂਕਿ ਉਹਨਾਂ ਦੇ ਬੁਲੰਦ ਕਿਰਦਾਰ ਜਾਂ ਉਹਨਾਂ ਦੀ ਸ਼ਖਸੀਅਤ ਜਾਂ ਉਹਨਾਂ ਦਾ ਗੁਰਬਾਣੀ ਨਾਲ ਜਿਹੜਾ ਉਹਨਾਂ ਦਾ ਰਿਸ਼ਤਾ, ਉਹਦੇ ਕਰਕੇ ਖਾਲਸਾ ਪੰਥ ਵਿੱਚ ਉਹਨਾਂ ਦਾ ਇੱਕ ਵੱਡਾ ਸਤਿਕਾਰ ਹੈ, ਉਹਨਾਂ ਨੂੰ ਬਹੁਤ ਵੱਡੀ ਹਮਾਇਤ ਮਿਲ ਸਕਦੀ ਹੈ।
ਜੀ।
ਤਾਂ ਕਿ ਉਹ ਪੰਥ ਦੀ ਅਗਵਾਈ ਕਰਨ ਤੋਂ ਪਹਿਲਾਂ ਹੀ ਦਾਗੀ ਕਰ ਦਿੱਤੇ ਜਾਣ, ਵੀ ਉਹ ਜਦੋਂ ਪੰਥਕ ਮੈਦਾਨ ਵਿੱਚ ਆਉਣ ਉਦੋਂ ਤੱਕ ਉਹਨਾਂ ਦਾ ਕਰੈਕਟਰ ਅਸੈਸੀਨੇਸ਼ਨ ਹੀ ਇੰਨਾ ਕਰ ਦਿੱਤਾ ਜਾਵੇ ਵੀ ਉਹ ਨੈਤਿਕ ਤੌਰ ਤੇ
ਮਤਲਬ ਜਿੱਦਾਂ ਆਪਾਂ ਕਹਿ ਲਈਏ ਕਿ ਸੁਧਾਰ ਲਹਿਰ ਵਾਲੇ ਜਿਹੜੇ ਆਗੂ ਨੇ ਉਹਨਾਂ ਦਾ ਹੋ ਰੱਖਿਆ ਹੋਇਆ ਕਿ ਦੇਰ ਹੀ ਉਹਨਾਂ ਨੇ ਇੰਨੀ ਜ਼ਿਆਦਾ ਕਰ ਦਿੱਤੀ ਬਾਹਰ ਆਉਣ ਦੇ ਵਿੱਚ ਜਾਂ ਆਪਾਂ ਕਹਿ ਲਈਏ ਕੰਪਲੇਂਟ ਕਰਨ ਦੇ ਵਿੱਚ ਕਿ ਉਹ ਵੀ ਜਿਹੜੇ ਐਕਸੈਪਟ ਨਹੀਂ ਹੋ ਰਹੇ ਹੈਗੇ।
ਹਾਂਜੀ, ਉਹ ਨਹੀਂ ਐਕਸੈਪਟ ਹੋ ਰਹੇ। ਸੋ ਇਸ ਲਈ ਕੋਈ ਗਿਆਨੀ ਜੀ ਵਰਗੀ ਜਾਂ ਗਿਆਨੀ ਰਘਬੀਰ ਸਿੰਘ ਜੀ ਵਰਗੀ, ਕਿਉਂਕਿ ਗਿਆਨੀ ਰਘਬੀਰ ਸਿੰਘ ਇਸ ਤਰ੍ਹਾਂ ਦੇ ਇਨਸਾਨ ਨਹੀਂ ਨੇ ਵੀ ਬਹੁਤ ਜ਼ਿਆਦਾ ਸਰਗਰਮ ਰਹਿਣ ਵਾਲੇ, ਉਹ ਸੱਚੇ ਸੁੱਚੇ ਜਿਸ ਤਰ੍ਹਾਂ ਗੁਰਬਾਣੀ ਦਾ ਜਾਪ ਕਰਨ ਵਾਲੇ, ਸੋ ਧਾਰਮਿਕ ਬਿਰਤੀ ਆ। ਗਿਆਨੀ ਹਰਪ੍ਰੀਤ ਸਿੰਘ ਵਿੱਚ ਪੋਲੀਟੀਕਲ ਉਹ ਹੈਗੀ ਹੈ ਕੈਪੇਬਿਲਿਟੀ ਆ, ਉਹ ਪੰਥ ਦੀ ਅਗਵਾਈ ਕਰ ਸਕਦੇ ਆ। ਸੋ ਇਹ ਜਿਹੜੀ ਪੇਸ਼ਕਸ਼ ਸੀ, ਇੱਕ ਤਾਂ ਇਹ ਸੀਗਾ ਵੀ ਗਿਆਨੀ ਜੀ ਦਾ ਕਿਰਦਾਰ ਸਿੱਟ ਦਿਓ ਵੀ ਉਹ ਤਾਂ ਜਥੇਦਾਰੀ ਤੋਂ ਅਸਤੀਫਾ ਦੇ ਕੇ ਭੱਜ ਗਿਆ ਕਿਉਂਕਿ ਉਹ ਗਲਤ ਸੀ, ਜਿਹੜੇ ਅਸੀਂ ਦੋਸ਼ ਲਾਏ ਸੀ ਠੀਕ ਸੀ, it means ਉਹ ਡਰਦਾ ਮਾਰਾ ਭੱਜ ਗਿਆ। ਸੋ ਇਹ ਜਿਹੜਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਤੇ ਦੂਜੇ ਬੰਨੇ ਖਬਰਾਂ ਇਹ ਵੀ ਆ ਰਹੀਆਂ ਨੇ ਕਿ ਕਿਤੇ ਨਾ ਕਿਤੇ ਸਰਦਾਰ ਹਰਜਿੰਦਰ ਸਿੰਘ ਧਾਮੀ ਜਾਂ ਬਲਵਿੰਦਰ ਸਿੰਘ ਭੂੰਦੜ ਹੁਣੀ ਜਿਹੜੇ ਅਕਾਲੀ ਦਲ ਦੇ ਕਾਰਜਕਾਰੀ ਪ੍ਰਧਾਨ ਹੈਗੇ ਨੇ, ਉਹ ਵੀ ਮੌਜੂਦਾ ਹਾਲਾਤਾਂ ਤੋਂ ਕੋਈ ਬਹੁਤੇ ਜ਼ਿਆਦਾ ਖੁਸ਼ ਨਹੀਂ ਹੈਗੇ, ਜਾਂ ਕਿਸੇ ਤਰੀਕੇ ਦੀ ਆਪਾਂ ਕਹਿ ਲਈਏ ਕਿ ਕਸ਼ਮਕਸ਼ ਜਾਂ ਬਹੁਤ ਸਾਰੀ ਜਿਹੜੀ ਇਹਨਾਂ ਹਾਲਾਤਾਂ ਦੇ ਵਿੱਚ ਘੁਟਨ ਚਿੰਤਾ ਮਹਿਸੂਸ ਹੋ ਰਹੀ ਹੈ। ਇਹ ਕਿਹੜੇ ਸੂਤਰਾਂ ਤੋਂ ਆਪਾਂ ਨੂੰ ਪਤਾ ਲੱਗਾ ਤੇ ਕਿਵੇਂ ਦੇਖਦੇ ਹੋ ਤੁਸੀਂ?
ਹਾਂਜੀ, ਸੋ ਹੁਣ ਦੇਖੋ ਵੀ ਕਾਰਵਾਈਆਂ ਸਾਰੀਆਂ ਸੁਖਬੀਰ ਸਿੰਘ ਬਾਦਲ ਦੀ ਹਦਾਇਤ ਤੇ ਹੋ ਰਹੀਆਂ, ਚਾਹੇ ਗਿਆਨੀ ਹਰਪ੍ਰੀਤ ਸਿੰਘ ਦੀ ਕਿਰਦਾਰ ਕੁਸ਼ੀ ਵਾਲਾ ਸਾਰਾ ਸਿਸਟਮ ਉਹ ਚੱਲ ਤਾਂ ਉਸ ਸੈਂਟਰ ਤੋਂ ਰਿਹਾ ਹਨਾ, ਤੇ ਗਿਆਨੀ ਰਘਬੀਰ ਸਿੰਘ ਦੇ ਬਾਰੇ ਜਿਹੜੀਆਂ ਅਪਰੋਚਾਂ ਹੋਈਆਂ, ਰਿਸ਼ਤੇਦਾਰਾਂ ਨੂੰ ਪੈਸੇ ਦੇ ਕੇ ਉਹਨਾਂ ਦੇ ਖਿਲਾਫ ਗੱਲ ਬੁਲਾਉਣ ਦੀਆਂ, ਜਾਂ ਆਹ ਜਿਹੜਾ ਵੀ ਅਸਤੀਫੇ ਪ੍ਰਵਾਨ ਨਾ ਕਰੋ, ਕਮੇਟੀ ਨਾ ਬਣਨ ਦਿਓ ਹਨਾ। ਸੋ ਬਲਵਿੰਦਰ ਸਿੰਘ ਭੂੰਦੜ ਅਕਾਲ ਤਖਤ ਦੇ ਹੁਕਮਨਾਮਿਆਂ ਤੋਂ ਬਾਗੀ ਨਹੀਂ ਹੋਣਾ ਚਾਹੁੰਦੇ। ਉਹ ਨਹੀਂ ਚਾਹੁੰਦੇ ਉਮਰ ਦੇ ਆਖਰੀ ਸਾਲਾਂ ਵਿੱਚ ਜਾ ਕੇ ਉਹ ਅਕਾਲ ਤਖਤ ਦੇ ਵਿਰੋਧੀ ਜਾਂ ਅਕਾਲ ਤਖਤ ਤੋਂ ਬਾਗੀ ਜਾਂ ਅਕਾਲ ਤਖਤ ਤੋਂ ਭਗੌੜੇ ਦਾ ਟੈਗ ਲਗਾ ਕੇ ਇਸ ਦੁਨੀਆ ਤੋਂ ਜਾਣ। ਉਹ ਕਿਉਂਕਿ ਇੱਕ ਭੋਲੇ ਭਾਲੇ ਇਨਸਾਨ ਨੇ ਨਾ, ਬੇਸ਼ੱਕ ਹਮੇਸ਼ਾ ਬਾਦਲ ਪਰਿਵਾਰ ਦੇ ਉਹ ਨੇੜੇ ਰਹੇ ਨੇ, ਸੋ ਬਾਦਲ ਪਰਿਵਾਰ ਨੇ ਉਹਨਾਂ ਨੂੰ ਆਪਣੇ ਹਿੱਤਾਂ ਲਈ ਵੀ ਵਰਤਿਆ, ਪਰ ਫਿਰ ਵੀ ਇੱਕ ਗੁਰਸਿੱਖ ਹੋਣ ਦੇ ਨਾਤੇ ਉਹ ਚਾਹੁੰਦੇ ਹੈਗੇ ਵੀ ਮੈਂ ਅਕਾਲ ਤਖਤ ਨਾਲ ਕਿਸੇ ਝਗੜੇ ਵਿੱਚ ਰਹਿ ਕੇ ਆਪਣੇ ਆਖਰੀ ਸਾਲਾਂ ਵਿੱਚ ਕੋਈ ਧੱਬਾ ਨਾ ਲਵਾ ਲਵਾਂ। ਉਹ ਸਾਡੇ ਸੋਰਸਿਸ ਅਨੁਸਾਰ ਵੀ ਉਹ ਵੀ ਅਸਤੀਫਾ ਦੇਣਾ ਚਾਹੁੰਦੇ ਆ। ਤੇ ਇਸੇ ਤਰ੍ਹਾਂ ਹਰਜਿੰਦਰ ਸਿੰਘ ਧਾਮੀ ਵੀ ਆ ਜਿਹੜੇ, ਉਹ ਵੀ ਜਿਸ ਤਰ੍ਹਾਂ ਬਹੁਤ ਤੰਗ ਨੇ ਇਸ ਸਾਰੇ ਹਾਲਾਤ ਤੋਂ, ਉਹਨਾਂ ਨੂੰ ਵਾਰ-ਵਾਰ ਜਥੇਦਾਰ ਕੋਲ ਭੇਜਿਆ ਜਾਂਦਾ ਸੁਖਬੀਰ ਸਿੰਘ ਬਾਦਲ ਤੇ ਉਹਦੇ ਹਮਾਇਤੀਆਂ ਵੱਲੋਂ, ਜਥੇਦਾਰ ਸਾਹਿਬ ਦੀਆਂ ਗੱਲਾਂ ਸੁਣ ਕੇ ਤੇ ਉਹਨਾਂ ਦੀਆਂ ਗੱਲਾਂ ਸੁਣ ਕੇ ਉਹ ਦੋ ਚਿੱਤੀ ਵਿੱਚ ਆ ਜਾਂਦੇ ਆ। ਸੋ ਸਾਡੇ ਸੋਰਸਸ ਅਨੁਸਾਰ ਉਹ ਕਾਫੀ ਤੰਗ, ਦੋਨੋਂ ਧਿਰਾਂ ਦੇ ਦੋਨੋਂ ਬੰਦੇ ਆ ਜਿਹੜੇ ਤੰਗ ਪਰੇਸ਼ਾਨ ਆ। ਸੋ ਦਸਮ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਮੌਕੇ ਗਿਆਨੀ ਹਰਪ੍ਰੀਤ ਸਿੰਘ ਜੀ ਪਟਨਾ ਸਾਹਿਬ ਗਏ ਸੀਗੇ, ਉੱਥੇ ਉਹਨਾਂ ਨੇ ਕਥਾ ਵੀ ਕੀਤੀ ਆ ਤੇ ਉੱਥੇ ਵਿਚਾਰ ਵੀ ਸਾਂਝੇ ਕੀਤੇ ਆ। ਉੱਥੇ ਹੀ ਭਾਈ ਹਰਜਿੰਦਰ ਸਿੰਘ ਧਾਮੀ ਵੀ ਗਏ ਹੋਏ ਸੀ। ਸਾਡੇ ਸੂਤਰਾਂ ਅਨੁਸਾਰ ਵਾਪਸ ਆਉਣ ਵੇਲੇ ਦੋਵੇਂ ਜਣੇ ਇੱਕੋ ਜਹਾਜ਼ ਵਿੱਚ ਆਏ ਨੇ ਔਰ ਕੁਝ ਗੰਭੀਰ ਵਿਚਾਰਾਂ ਨੇ ਜਿਹੜੀਆਂ ਦੋਹਾਂ ਦੇ ਦਰਮਿਆਨ ਹੋਈਆਂ ਨੇ। ਔਰ ਜਿਸ ਤਰ੍ਹਾਂ ਆਪਾਂ ਕਿਹਾ ਵੀ ਗਿਆਨੀ ਰਘਬੀਰ ਸਿੰਘ ਜੀ ਨੇ 6 ਤਰੀਕ ਵਾਲੇ ਦਿਨ ਕਿਹਾ ਹੈਗਾ ਵੀ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਖਿਲਾਫ ਕੋਈ ਜਾਂਚ ਬਣਦੀ ਨਹੀਂ, ਤੁਹਾਡੀ ਤੁਕ ਹੀ ਨਹੀਂ ਬਣਦੀ। ਸੋ ਅਗਲੇ ਦਿਨਾਂ ਦੌਰਾਨ ਗਿਆਨੀ ਰਘਬੀਰ ਸਿੰਘ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਣ ਜਾ ਰਹੇ ਨੇ। ਸੋ ਇਹ ਜਿਹੜੇ ਸੋਰਸ ਇਹ ਹੈਗਾ ਵੀ ਬਲਵਿੰਦਰ ਸਿੰਘ ਭੁੰਦੜ ਦਾ ਇੱਕ ਤਰ੍ਹਾਂ ਨਾਲ ਨਾਰਾਜ਼ ਰਹਿਣਾ, ਉਹ ਅਕਾਲ ਤਖਤ ਤੋਂ ਬਾਗੀ ਨਹੀਂ ਹੋਣਾ ਚਾਹੁੰਦੇ, ਉਹ ਦਾਗ ਨਹੀਂ ਲਵਾਉਣਾ ਚਾਹੁੰਦੇ।
ਜੀ ਜੀ ਹੂੰ ਜੀ
ਇਸੇ ਤਰ੍ਹਾਂ ਭਾਈ ਹਰਜਿੰਦਰ ਸਿੰਘ ਧਾਮੀ ਵੀ ਦਾਗ ਨਹੀਂ ਲਵਾਉਣਾ ਚਾਹੁੰਦੇ।
ਹੂੰ
ਉਹਨਾਂ ਦਾ ਸਮੁੱਚਾ ਕਿਰਦਾਰ ਬੜਾ ਉੱਚ ਕਿਰਦਾਰ, ਇਮਾਨਦਾਰੀ ਵਾਲਾ, ਦਾਗ ਰਹਿਤ, ਇਹ ਸਾਰਾ ਕੁਝ ਆ ਉਹ ਰਿਹਾ ਹੈਗਾ।
ਹੂੰ
ਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਉਹਨਾਂ ਦੀ ਮੀਟਿੰਗ ਹੋਣਾ, ਇਹ ਸਾਰਾ ਕੁਝ ਹੋਣਾ, ਇਹ ਇੱਕ ਨਵੀਂ ਦਿਸ਼ਾ ਵੱਲ ਇਹ ਕਿਸੇ ਰਾਜਨੀਤੀ ਨੂੰ ਲਿਜਾਂਦਾ ਨਜ਼ਰ ਆ ਰਿਹਾ। ਸੋ ਅਗਲੇ 4-5 ਮਹੀਨਿਆਂ ਤੱਕ ਇਹ ਬਹੁਤ ਕੁਝ ਨਵਾਂ ਖੁੱਲੇਗਾ, ਜਿਹੜਾ ਪੰਥ ਲਈ ਚੰਗਾ ਵੀ ਹੋ ਸਕਦਾ ਹੈ।
ਹੂੰ ਜੀ ਬਿਲਕੁਲ ਜੀ।